ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਮੈਂ ਅਸ਼ੁਦੀਪ ਕੌਰ ਲੈ ਕੇ ਹਾਜ਼ਰ ਹਾਂ ਗੁਰਦਾਸਪੁਰ ਦੀਆਂ ਕੁਝ ਖਾਸ ਖਬਰਾਂ।
ਹਰ ਘਰ ਤਿਰੰਗਾ ਮੁਹਿੰਮ ਦੇ ਤਹਿਤ ਬਾਈਕ ਰੈਲੀ ਕੱਢੀ ਜਾਏਗੀ। ਵਿਦਿਆਰਥੀ ਰਾਸ਼ਟਰੀ ਧਵਜ ਲੈ ਕੇ ਸਾਰੇ ਸ਼ਹਿਰ ਦਾ ਦੌਰਾ ਕਰਨਗੇ ਅਤੇ ਇਹ ਚੇਤਨਾ ਪੈਦਾ ਕਰਨਗੇ ਕਿ ਸਾਡਾ ਝੰਡਾ ਸਾਡਾ ਮਾਣ ਹੈ।
ਹਰ ਘਰ ਤਿਰੰਗਾ ਮੁਹਿੰਮ ਤਹਿਤ ਕੱਢੀ ਗਈ ਤਿਰੰਗਾ ਯਾਤਰਾ ਨੇ ਸਿਰਜਿਆ ਵੱਖਰਾ ਮਾਹੌਲ।
ਕਿ ਆਜ਼ਾਦੀ ਜਿਹੜੀ ਹੈ ਸਾਨੂੰ ਬੜੀ ਮੁਸ਼ਕਲ ਨਾਲ ਮਿਲੀ ਆ ਤੇ ਇਹਨੂੰ ਬਰਕਰਾਰ ਰੱਖਣਾ ਓਨਾ ਹੀ ਔਖਾ ਹੈ ਜਿੰਨਾ ਇਹਨੂੰ ਲੈਣਾ ਔਖਾ ਸੀਗਾ।
ਸਰਕਾਰੀ ਕਾਲਜ ਦੇ ਸਹਿਯੋਗ ਨਾਲ ਆਜ਼ਾਦੀ ਦੇ ਸਮਾਗਮਾਂ ਨੂੰ ਸਮਰਪਿਤ ਕੱਢੀ ਗਈ ਮੋਟਰਸਾਈਕਲ ਰੈਲੀ।
ਸਾਡਾ ਤਿਰੰਗਾ ਸਾਡੀ ਆਨ, ਸ਼ਾਨ ਤੇ ਮਾਣ ਹੈ। ਇਹ ਹਰ ਘਰ 'ਚ ਜਾਣੀ ਚਾਹੀਦੀ ਹੈ। ਹਰ ਘਰ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹਦੀ ਵੈਲਿਊ ਕੀ ਹੈ। ਅਸੀਂ ਇੱਕ ਭਾਰਤੀ ਨਾਗਰਿਕ ਹੈ, ਇੰਡੀਅਨ ਹੈ।
ਨੌਜਵਾਨਾਂ ਨੂੰ ਬੁਰੀਆਂ ਆਦਤਾਂ ਤੋਂ ਦੂਰ ਅਤੇ ਆਜ਼ਾਦੀ ਦੇ ਸਮਾਗਮਾਂ ਨੂੰ ਸਮਰਪਿਤ ਕੀਤਾ ਪ੍ਰੇਰਿਤ। ਲੈਂਡ ਪੂਲਿੰਗ ਸਕੀਮ ਰੱਦ ਹੋਣ ਤੇ ਕਿਸਾਨਾਂ ਨੇ ਮਨਾਇਆ ਜਸ਼ਨ।
ਤੀਜੀ ਮਾਰ ਦੇ ਵਿੱਚ ਸਾਡਾ ਘਰਾਲਾ ਪਿੰਡ ਸਾਰਾ ਹੀ ਖਤਮ ਹੋ ਚੱਲਿਆ ਸੀ। ਪਹਿਲਾਂ 84 ਕਿੱਲੇ 7 ਨੰਬਰ ਸਕੀਮ 'ਚ ਆਈ, ਫਿਰ ਸਾਡੇ ਬਾਈਪਾਸ 'ਚ ਜ਼ਮੀਨ ਆਈ। ਜਿਹੜੀ ਰਹਿੰਦੀ ਖੁੰਦੀ ਜ਼ਮੀਨ ਸੀ ਨਾ, ਉਹ ਲੈਂਡ ਪੂਲਿੰਗ 'ਚ ਖਤਮ ਹੋ ਚੱਲੀ ਸੀ। ਸਾਰਿਆਂ ਨੇ ਸਾਡਾ ਸਹਿਯੋਗ ਦੇ ਕੇ ਵੀ ਸਾਡੀ ਮਤਲਬ ਜਿੱਤ ਪ੍ਰਾਪਤ ਕਰਾਈ।
ਵੰਡੇ ਲੱਡੂ ਅਤੇ ਕੀਤੀ ਆਤਿਸ਼ਬਾਜ਼ੀ।
ਹੋਰ ਕੋਈ ਕੰਮ ਤੇ ਹੈ ਨਹੀਂ ਸਾਡੇ ਕੋਲ, ਜਾਂ ਕੋਈ ਸਰਕਾਰੀ ਨੌਕਰੀਆਂ ਵਾ ਜਾਂ ਕੁਛ ਆ ਜਾਂ ਕੁਛ। ਖੇਤੀਬਾੜੀ ਕਰਦੇ ਆ, ਖੇਤੀਬਾੜੀ ਕਿੱਤਾ ਸਾਡਾ। ਇਹ ਆਪਣੇ ਅਸੀਂ ਬਹੁਤ ਧੰਨਵਾਦ ਕਰਦੇ ਆ ਜੀ ਬਰਿੰਦਰਮੀਤ ਸਿੰਘ ਪਾਹੜਾ ਜੀ ਦਾ, ਐਮਐਲਏ ਸਾਹਿਬ ਦਾ, ਸਾਡੇ ਹਲਕੇ ਦੇ ਐਮਐਲਏ ਸਾਹਿਬ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ।
ਕਿਸਾਨਾਂ ਦੀ ਹੋਈ ਵੱਡੀ ਜਿੱਤ।
ਇੰਦਰਮੀਤ ਸਿੰਘ ਪਾਹੜਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਨੇ punjab sarkar ਦਾ ਤਹਿ ਦਿਲੋਂ ਕੀਤਾ ਧੰਨਵਾਦ।
ਪਿੰਡ ਦਾ ਜਿਹੜਾ ਰਕਬਾ ਉਹ ਆਲਰੇਡੀ ਅੱਗੇ ਇੱਕ ਵਾਰੀ ਐਕਵਾਇਰ ਹੋ ਚੁੱਕਾ ਹੈ। ਉਸ ਤੋਂ ਬਾਅਦ ਜੇ ਅੱਜ ਫਿਰ ਦੁਬਾਰਾ ਜੇ ਐਕਵਾਇਰ ਹੋ ਜਾਂਦਾ, ਉਸ ਪਿੰਡ ਦਾ ਤੇ ਨਾਮੋ ਨਿਸ਼ਾਨ ਖਤਮ ਹੋ ਜਾਣਾ ਸੀ।
ਇੱਕ ਪਾਸੇ ਪੁਰਾਣੇ ਸੇਫਟੀ ਸਪਰ ਬਣਾਉਣ ਦਾ ਚੱਲ ਰਿਹਾ ਕੰਮ ਤੇ ਦੂਜੇ ਸੇਫਟੀ ਸਪਰ 'ਚ ਪਿਆ ਪਾੜ।
ਮੈਂ ਤੇ ਇਹ ਦੇਖ ਕੇ ਬੜਾ ਮਨ ਜਿਹੜਾ ਆ ਉਹ ਦੁਖੀ ਵੀ ਹੈ ਤੇ ਮੈਨੂੰ ਗੁੱਸਾ ਵੀ ਹੈ ਵੀ ਜਦੋਂ ਪਤਾ ਵੀ ਹਰ ਵਾਰ ਇਹ ਹੜ੍ਹ ਜਿਹੜਾ ਆਉਣਾ ਹੁੰਦਾ।
ਖੇਤਾਂ 'ਚ ਹੋ ਗਿਆ ਪਾਣੀ ਪਾਣੀ।
ਕੋਸ਼ਿਸ਼ ਕਰ ਰਹੇ ਆ ਕਿ ਆਪਾਂ ਜਲਦੀ ਜਲਦੀ ਇਹ ਚੀਜ਼, ਇਹ ਤੁਸੀਂ ਤੋਂ ਬੰਨ ਨਹੀਂ ਹੈਗਾ, ਇਹਨੂੰ ਇੱਕ ਹੁੰਦਾ ਨਾ ਡਾਇਵਰਸ਼ਨ ਵਾਸਤੇ ਹੁੰਦਾ, ਸੇਫਟੀ ਬੰਨ ਜਿਹੜਾ ਹੁੰਦਾ, ਉਹਦੇ ਵਾਸਤੇ ਇਹਨੂੰ ਆਪਾਂ ਜੰਬੋ ਬੈਗ ਮੰਗਵਾ ਰਹੇ ਹਾਂ। ਮੇਰੀ ਹੁਣੇ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਹੈ ਕਿ ਜਲਦੀ ਇੱਥੇ ਜੰਬੋ ਬੈਗ ਲਿਆ ਕੇ ਅਸੀਂ ਪੱਕਾ ਇਹਦਾ ਹੱਲ ਕਰਾਂਗੇ।
ਵਿਰੋਧੀ ਪਾਰਟੀਆਂ ਲੋਕਾਂ ਨੂੰ ਦਹਿਸ਼ਤ 'ਚ ਪਾਉਣ ਦੀਆਂ ਕਰ ਰਹੀਆਂ ਨੇ ਰਾਜਨੀਤੀ।
ਵੀ ਇਹਨੂੰ ਫੌਰੀ ਤੌਰ ਤੇ ਟਿੱਪਰਾਂ ਮੰਗਾ ਕੇ ਇਹਨੂੰ ਜਲਦੀ ਤੋਂ ਜਲਦੀ ਬੰਦ ਕੀਤਾ ਜਾਏ।
ਆਪ ਆਗੂਆਂ ਨੇ ਮੌਕੇ ਤੇ ਪਹੁੰਚ ਕੇ ਬਿਆਸ ਦਰਿਆ ਦੇ ਕਿਨਾਰੇ ਤੇ ਲੋਕਾਂ ਨੂੰ ਕੀਤਾ ਸੰਤੁਸ਼ਟ।
ਹੁਣ ਵੀ ਜਿਹੜੀ ਸਰਕਾਰ ਹੈ ਸਾਰੇ ਨਾਲ ਖੜੀ ਹੈ। ਸਰ, ਮੌਕੇ ਮੌਕੇ ਤੇ ਜਦੋਂ ਜਦੋਂ ਸਾਨੂੰ ਲੋਕਲ ਜਨਤਾ ਵੱਲੋਂ ਪਤਾ ਲੱਗਦਾ ਜਾਂਦਾ, ਅਸੀਂ ਪ੍ਰਸ਼ਾਸਨ ਨੂੰ ਹਦਾਇਤਾਂ ਕਰਕੇ ਇਹਦਾ ਕੰਮ ਜੋ ਹੈਗਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ।
ਕੂੜੇ ਦੇ ਢੇਰਾਂ ਕਾਰਨ ਸ਼ਹਿਰ ਨੂੰ ਸਫਾਈ ਦੇ ਮਾਮਲੇ 'ਚ ਮਿਲਿਆ ਅਖੀਰਲਾ ਨੰਬਰ।
ਜਦੋਂ ਸਾਨੂੰ ਪਤਾ ਲੱਗਾ ਕਿ ਸਾਡਾ ਸ਼ਹਿਰ 166ਵੇਂ ਨੰਬਰ ਤੇ ਆਇਆ, ਤਾਂ ਬੜਾ ਮਨ ਉਦੋਂ ਵੀ ਠੇਸ ਪੁੱਜੀ ਸੀਗੀ, ਜਦੋਂ ਸਰਵੇ ਸੈਂਟਰ ਏਜੰਸੀ ਨੇ ਸਰਵੇ ਵੀ ਕੀਤਾ ਸੀਗਾ ਤੇ ਆਪਾਂ ਬੜੀ ਪਛੜ ਗਏ ਸੀਗੇ।
ਲੰਮੇ ਸਮੇਂ ਤੋਂ ਕੂੜੇ ਦੀ ਸਮੱਸਿਆ ਤੋਂ ਪਰੇਸ਼ਾਨ ਸਨ ਲੋਕ।
ਕੂੜੇ ਦੀ ਬੜੀ ਸਮੱਸਿਆ ਚੱਲਦੀ ਪਈ ਸੀ। ਗੰਦਗੀ ਦੇ ਢੇਰ ਹਰ ਚੌਂਕ ਥਾਂ ਥਾਂ ਲੱਗੇ ਦੇ ਸੀਗੇ। ਬਿਮਾਰੀਆਂ ਫੈਲਣ ਦਾ ਬਹੁਤ ਡਰ ਸੀਗਾ।
ਦੇਖੋ ਕਿਵੇਂ ਸਰਦਾਰ ਜੀ ਨੇ ਸਾਰੇ ਸ਼ਹਿਰ ਦੇ ਕੂੜੇ ਦਾ ਕਰਤਾ ਹੱਲ।
ਜਿੱਥੇ ਸਾਨੂੰ ਸਾਡੇ ਸ਼ਹਿਰ ਨੇ ਬਹੁਤ ਕੁਝ ਦਿੱਤਾ, ਸਾਨੂੰ ਨਾਮ ਦਿੱਤਾ, ਸਾਨੂੰ ਬਿਜ਼ਨਸ ਦਿੱਤਾ, ਆਪਾਂ ਵੀ ਆਪਣੇ ਸ਼ਹਿਰ ਲਈ ਕੁਝ ਕਰ ਸਕੀਏ।
ਲੱਖਾਂ ਰੁਪਏ ਦੀ ਜਗ੍ਹਾ ਲੈ ਕੇ ਸਾਰੇ ਸ਼ਹਿਰ ਦਾ ਲਗਾਉਣਾ ਸ਼ੁਰੂ ਕਰਤਾ ਕੂੜਾ।
ਇਹ ਜੀ ਜਿੰਨੀ ਦੇਰ ਤੱਕ ਸਰਕਾਰ ਕੋ ਪ੍ਰਸ਼ਾਸਨ ਕੋ ਪਰਮਾਨੈਂਟ ਹੱਲ ਸੋਲੂਸ਼ਨ ਨਹੀਂ ਮਿਲਦਾ, ਸਾਡੇ ਕੋਲ ਤਿੰਨ ਚਾਰ ਸਾਈਟਸ ਹੈਗੀਆਂ ਵਾ, ਆਪਾਂ ਇੱਦਾਂ ਹੀ ਆਪਣੇ ਲੋਕਾਂ ਦੀ ਸੇਵਾ ਲਈ ਹਰ ਸਮੇਂ ਹਾਜ਼ਰ ਹਾਂ, ਮੈਂ, ਮੇਰੀ ਟੀਮ।
ਹਰ ਇੱਕ ਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਸਮੱਸਿਆਵਾਂ ਦਾ ਹੱਲ ਕਰਨ ਦੀ ਕੀਤੀ ਅਪੀਲ। 96 ਸਾਲਾਂ ਬਜ਼ੁਰਗ ਨੇ 15 ਅਗਸਤ 1947 ਦਾ ਦੱਸਿਆ ਅੱਖੀ ਦੇਖਿਆ ਹਾਲ।
ਜਦੋਂ ਅਸੀਂ ਉੱਥੋਂ ਆਏ ਸਨ, ਫਿਰ 15 18 ਟਰੱਕ ਗਏ ਸਨ।
ਸੁਣੋ ਅਨੋਖੀ ਕਹਾਣੀ ਬਜ਼ੁਰਗ ਦੀ ਜ਼ੁਬਾਨੀ।
ਯਾਰ ਦੋਸਤਾਂ ਨੂੰ ਤੇ ਮਿਲਣ ਨੂੰ ਦਿਲ ਕਰਦਾ, ਪਿੰਡ ਜਾ ਕੇ ਤੇ ਸਭ ਕੁਝ ਵੇਖਣ ਨੂੰ ਜੀ ਕਰਦਾ, ਪਰ ਫਾਇਦਾ ਕੋਈ ਨਹੀਂ।
ਬਟਵਾਰੇ ਦਾ ਦਰਦ ਹੰਢਾਉਣ ਵਾਲੇ ਬਜ਼ੁਰਗ ਨੇ ਦਸੀਆਂ ਬਟਵਾਰੇ ਦੀਆਂ ਵਾਪਰੀਆਂ ਘਟਨਾਵਾਂ।
ਮੈਂ ਖੇਡਿਆ ਹੀ ਨਹੀਂ। ਇਹ ਵੀ ਇੱਕ ਰਿਕਾਰਡ ਜੇ। ਮੁੰਡਿਆਂ 'ਚ ਮੈਂ ਨਹੀਂ ਸਾਂ ਖੇਡਦਾ ਹੁੰਦਾ, ਪੜ੍ਹਨ ਜਾਣਾ ਸਿਰਫ, ਆਣ ਕੇ ਘਰ ਰਹਿਣਾ, ਬਾਬੇ ਦੇ ਕੋਲ ਬਹਿਣਾ। ਬਾਬੇ ਨੇ ਮੈਨੂੰ ਉਹ ਗੱਲਾਂ ਦੱਸਣੀਆਂ ਨੇ ਜਿਹੜੀਆਂ ਬੜੇ ਬੜੇ ਸਿਆਣੇ ਬੰਦੇ ਦੱਸਦੇ।
ਅੱਜ Ministry of Cultural Affairs, Bharat ਸਰਕਾਰ ਅਤੇ ਨਾਰਥ ਜ਼ੋਨ ਕਲਚਰਲ ਸੈਂਟਰ ਪਟਿਆਲਾ ਦੇ ਸਹਿਯੋਗ ਦੇ ਨਾਲ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਸਰਕਾਰੀ ਕਾਲਜ ਗੁਰਦਾਸਪੁਰ ਦੇ ਵਿਦਿਆਰਥੀਆਂ ਵੱਲੋਂ ਹਰ ਘਰ ਤਿਰੰਗਾ ਮੁਹਿੰਮ ਦੇ ਤਹਿਤ ਬਾਈਕ ਰੈਲੀ ਕੱਢੀ ਜਾਏਗੀ, ਜਿਹਦੇ ਵਿੱਚ ਵਿਦਿਆਰਥੀ ਰਾਸ਼ਟਰੀ ਧਵਜ ਲੈ ਕੇ ਸਾਰੇ ਸ਼ਹਿਰ ਦਾ ਦੌਰਾ ਕਰਨਗੇ ਅਤੇ ਇਹ ਚੇਤਨਾ ਪੈਦਾ ਕਰਨਗੇ ਕਿ ਸਾਡਾ ਝੰਡਾ ਸਾਡਾ ਮਾਣ ਹੈ ਔਰ ਅਸੀਂ ਜਿਹੜੀ ਆਜ਼ਾਦੀ ਪ੍ਰਾਪਤ ਕੀਤੀ ਹੈ, ਬਹੁਤ ਸੰਘਰਸ਼ ਤੋਂ ਬਾਅਦ ਪ੍ਰਾਪਤ ਕੀਤੀ ਹੈ ਔਰ ਇੱਕ ਝੰਡੇ ਥੱਲੇ ਅਸੀਂ ਸਾਰੇ ਇਕੱਠੇ ਹਾਂ। ਮੈਂ ਬਹੁਤ ਧੰਨਵਾਦ ਕਰਦਾ ਜ਼ਿਲ੍ਹਾ ਪ੍ਰਸ਼ਾਸਨ ਦਾ, ਭਾਰਤ ਸਰਕਾਰ ਦੇ ਮਿਨਿਸਟਰੀ ਆਫ ਕਲਚਰਲ ਅਫੇਅਰਸ ਦਾ ਤੇ ਨਾਰਥ ਜ਼ੋਨ ਕਲਚਰਲ ਸੈਂਟਰ ਦਾ, ਜਿਹੜਾ ਹਮੇਸ਼ਾ ਸਰਕਾਰੀ ਕਾਲਜ ਗੁਰਦਾਸਪੁਰ ਦਾ ਸਹਿਯੋਗ ਕਰਦੇ ਰਹਿੰਦੇ ਨੇ ਔਰ ਵੱਖ-ਵੱਖ ਗਤੀਵਿਧੀਆਂ ਦੇ ਤਹਿਤ ਵਿਦਿਆਰਥੀਆਂ ਨੂੰ ਉਤਸ਼ਾਹਿਤ ਕਰਦੇ ਰਹਿੰਦੇ ਆ। ਔਰ ਮੈਨੂੰ ਆਸ ਹੈ ਕਿ ਅੱਜ ਦੀ ਇਸ ਮੁਹਿੰਮ ਦੇ ਨਾਲ ਇੱਕ ਸੰਦੇਸ਼ ਜਿਹੜਾ ਹੈ ਪੂਰੇ ਭਾਰਤ ਦੇ ਵਿੱਚ ਜਾਏਗਾ, ਸਾਰੇ ਸ਼ਹਿਰ ਦੇ ਵਿੱਚ ਵੀ ਜਾਏਗਾ ਕਿ ਤਿਰੰਗਾ ਸਾਡੇ ਦੇਸ਼ ਦਾ ਮਾਣ ਹੈ ਔਰ ਜਿਹੜੀ ਤਿੰਨ ਰੰਗ ਇਸ ਤਿਰੰਗੇ ਝੰਡੇ ਦੇ ਵਿੱਚ ਨੇ, ਉਹ ਤਿੰਨੋਂ ਰੰਗ ਜਿਹੜੇ ਆ ਸਾਡੇ ਦੇਸ਼ ਦੀ ਸਰਵਪ੍ਰਭੁਤਾ ਦਾ ਮਾਣ ਕਰਦੇ ਆ ਔਰ ਉਹਦਾ ਪ੍ਰਤੀਕ ਹੈ ਔਰ ਸਾਡੇ ਦੇਸ਼ ਨੂੰ ਇੱਕ ਸੰਦੇਸ਼ ਦਿੰਦੇ ਆ ਕਿ ਅਸੀਂ ਹਮੇਸ਼ਾ ਇਕੱਠੇ ਆ ਔਰ ਆਪਣੇ ਦੇਸ਼ ਦੀ ਇਕੱਠ ਦੇ ਲਈ, ਆਪਣੇ ਦੇਸ਼ ਦੀ ਰਾਖੀ ਦੇ ਲਈ ਵਚਨਬੱਧ ਹੈ। ਜੋ ਆਜ਼ਾਦੀ ਸਾਨੂੰ ਸ਼ਹੀਦਾਂ ਨੇ ਲੈ ਕੇ ਦਿੱਤੀ ਹੈ, ਉਸ ਆਜ਼ਾਦੀ ਦੇ ਲਈ ਅਸੀਂ ਹਮੇਸ਼ਾ ਬਚਾਅ ਦੇ ਲਈ ਹਮੇਸ਼ਾ ਲੜਦੇ ਰਹਾਂਗੇ। ਉਹਦੀ ਰਾਖੀ ਦੇ ਲਈ ਜੋ ਵੀ ਸਾਨੂੰ ਸੈਕਰੀਫਾਈਸ ਕਰਨਾ ਪਏਗਾ, ਉਹ ਅਸੀਂ ਕਰਦੇ ਰਹਾਂਗੇ। ਮੈਂ ਵਧਾਈ ਦਿੰਦਾ ਸਾਰਿਆਂ ਨੂੰ ਔਰ ਹਮੇਸ਼ਾ ਇਹ ਕਹਾਂਗਾ, ਸਾਡਾ ਤਿਰੰਗਾ ਜ਼ਿੰਦਾਬਾਦ, ਹਿੰਦੁਸਤਾਨ ਜ਼ਿੰਦਾਬਾਦ, ਭਾਰਤ ਜ਼ਿੰਦਾਬਾਦ।
ਇਹ ਜਿਹੜੇ ਚੇਤਨਾ ਜਿਹੜੀ ਹਰ ਘਰ ਤਿਰੰਗਾ ਹੈ, ਪੂਰੇ ਭਾਰਤ ਵਰਸ਼ ਦੇ ਵਿੱਚ Ministry of Culture, Government of India ਵੱਲੋਂ ਜਿਹੜੇ ਸਾਡੇ ਪ੍ਰਧਾਨ ਮੰਤਰੀ ਜੀ ਆ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਚਲਾਈ ਜਾ ਰਹੀ ਹੈ। ਉਸੇ ਲੜੀ ਤਹਿਤ ਅੱਜ ਅਸੀਂ ਗੁਰਦਾਸਪੁਰ ਵਿਖੇ ਨਾਰਥ ਜ਼ੋਨ ਕਲਚਰ ਸੈਂਟਰ ਦੇ ਡਾਇਰੈਕਟਰ ਫੁਰਕਾਨ ਖਾਨ ਜੀ ਵੱਲੋਂ ਜਿਹੜੇ ਸਾਨੂੰ ਹਦਾਇਤ ਹੋਈ ਆ ਤੇ ਅਸੀਂ ਮਾਣਯੋਗ ਪ੍ਰਿੰਸੀਪਲ ਸਾਹਿਬ ਜੀ ਦੇ ਜਿਹੜੇ ਸਹਿਯੋਗ ਦੇ ਨਾਲ, ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਇਹ ਜਿਹੜੀ ਰੈਲੀ 50 ਮੋਟਰਸਾਈਕਲ ਲੈ ਕੇ ਬੱਚਿਆਂ ਦੀ ਜਿਹੜੀ ਤਿਰੰਗਾ ਰੈਲੀ ਕੱਢਣ ਜਾ ਰਹੇ ਹਾਂ। ਪ੍ਰਿੰਸੀਪਲ ਸਾਹਿਬ ਨੇ ਬਿਲਕੁਲ ਸਹੀ ਦੱਸਿਆ ਕਿ ਆਜ਼ਾਦੀ ਜਿਹੜੀ ਹੈ ਸਾਨੂੰ ਬੜੀ ਮੁਸ਼ਕਲ ਨਾਲ ਮਿਲੀ ਆ ਤੇ ਇਹਨੂੰ ਬਰਕਰਾਰ ਰੱਖਣਾ ਓਨਾ ਹੀ ਔਖਾ ਹੈ ਜਿੰਨਾ ਇਹਨੂੰ ਲੈਣਾ ਔਖਾ ਸੀਗਾ। ਸੋ ਅਸੀਂ ਪੂਰੇ ਪਾਬੰਦ ਰਵਾਂਗੇ। ਅੱਜ ਦੀ ਰੈਲੀ ਦਾ ਨੌਜਵਾਨਾਂ ਦੇ ਵਿੱਚ ਜਿਹੜਾ ਹੈਗਾ, ਅੱਜ ਦੀ ਰੈਲੀ ਦਾ ਮਕਸਦ ਇਹ ਹੈ ਕਿ ਨੌਜਵਾਨਾਂ ਦੇ ਵਿੱਚ ਤਿਰੰਗੇ ਪ੍ਰਤੀ ਜਿਹੜੀ ਚੇਤਨਾ ਬਣੀ ਰਵੇ ਤੇ ਉਹ ਆਪਣੇ ਭਾਰਤ ਦੇਸ਼ ਨੂੰ ਅੱਗੇ ਲੈ ਕੇ ਜਾਣ ਲਈ ਵਚਨਬੱਧ ਰਹਿਣ। ਅੱਜ ਦੀ ਰੈਲੀ ਜਿਹੜੀ ਆ, ਇਹ ਅਸੀਂ ਇਹਨੂੰ ਹਰੀ ਝੰਡੀ ਜਿਹੜੀ ਤੇ ਮਾਨਯੋਗ ਏਡੀਸੀ ਸਾਹਿਬ ਵੱਲੋਂ ਦਿੱਤੀ ਜਾਏਗੀ। ਰੂਟ ਇਹਦਾ ਹੋਏਗਾ ਇੱਥੋਂ ਗੌਰਮੈਂਟ ਕਾਲਜ ਤੋਂ ਚੱਲ ਕੇ ਨਵਦੀਪ ਸਿੰਘ ਵਾਲਾ ਗੇਟ ਜਿਹੜਾ, ਉਸ ਤੋਂ ਬਾਅਦ ਗੌਰਮੈਂਟ ਸਕੂਲ ਤੋਂ ਹੁੰਦੇ ਹੋਏ ਇਹ ਜਹਾਜ਼ ਰੋਡ, ਜਹਾਜ਼ ਚੌਂਕ 'ਚ ਜਾਣਗੇ। ਜਹਾਜ਼ ਚੌਂਕ ਤੋਂ ਫਿਰ ਘੁੰਮ ਕੇ ਹਨੂੰਮਾਨ ਚੌਂਕ ਤੋਂ ਹੁੰਦੇ ਹੋਏ ਵਾਪਸ ਲਾਇਬ੍ਰੇਰੀ ਚੌਂਕ ਤੋਂ ਬੀਆਂ ਵਾਲੀ ਮਾਰਕੀਟ ਤੋਂ ਹੋ ਕੇ ਵਾਪਸ ਜਿਹੜੇ ਆ ਇਹ ਗੌਰਮੈਂਟ ਕਾਲਜ ਵਿਖੇ ਫਿਰ ਇਕੱਠੇ ਹੋਣਗੇ, ਅਸੈਂਬਲ ਹੋਣਗੇ। ਉੱਥੇ ਅਸੀਂ ਫਿਰ ਇੱਕ ਜਿਹੜਾ ਇਹਨਾਂ ਦੀ ਇੱਕ ਛੋਟਾ ਜਿਹਾ ਜਿਹੜਾ ਇੱਕ ਲੈਕਚਰ ਇਹਨਾਂ ਨੂੰ ਦਿੱਤਾ ਜਾਏਗਾ ਬੱਚਿਆਂ ਨੂੰ, ਤੇ ਫਿਰ ਅਸੀਂ ਇਹਨਾਂ ਨੂੰ ਰਿਵਰਸ ਕਰ ਦਾਂਗੇ।
ਦੇਖੋ ਜੀ, ਅੱਜ ਦੀ ਜਿਹੜੀ ਗਵਰਨਮੈਂਟ ਆਫ ਇੰਡੀਆ ਵੱਲੋਂ ਹਰ ਜ਼ਿਲ੍ਹੇ 'ਚ ਮੈਂ ਕਹਾਂਗਾ ਫੰਕਸ਼ਨ ਕਰਵਾਇਆ ਜਾ ਰਿਹਾ ਹੈ। ਹਰ ਘਰ ਤਿਰੰਗਾ ਕੰਪੇਨ ਜਿਹੜੀ ਹੈ ਜ਼ਿਲ੍ਹਾ ਗੁਰਦਾਸਪੁਰ 'ਚ ਸ਼ੁਰੂ ਕੀਤੀ ਜਾ ਰਹੀ ਹੈ। ਇਸ ਵਿੱਚ ਸਾਡੇ ਜਿੰਨੇ ਵੀ ਜਵਾਨ ਨੇ, ਯੂਥ ਨੇ, ਜਾਂ ਅਸੀਂ ਇੱਕ ਬਾਈਕ ਰੈਲੀ ਸ਼ੁਰੂ ਕਰ ਰਹੇ ਹਾਂ। ਇਸ ਦਾ ਇੱਕੋ ਹੀ ਮੋਟਿਵ ਹੈ ਕਿ ਇਹ ਜਿਹੜਾ ਸਾਡਾ ਤਿਰੰਗਾ ਸਾਡੀ ਆਨ, ਸ਼ਾਨ ਤੇ ਮਾਣ ਹੈ, ਇਹ ਹਰ ਘਰ 'ਚ ਜਾਣੀ ਚਾਹੀਦੀ ਹੈ, ਹਰ ਘਰ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹਦੀ ਵੈਲਿਊ ਕੀ ਹੈ। ਅਸੀਂ ਇੱਕ ਭਾਰਤੀ ਨਾਗਰਿਕ ਹੈ, ਇੰਡੀਅਨ ਹੈ, ਤੇ ਜਿਸ ਤਰ੍ਹਾਂ ਤੁਹਾਨੂੰ ਪਤਾ 15 ਅਗਸਤ ਆ ਰਿਹਾ, ਸਾਰਿਆਂ 'ਚ ਬੜਾ ਹੀ ਉਤਸ਼ਾਹ ਹੈ। ਇਸ ਨੂੰ ਸੰਬੋਧਨ ਕਰਦੇ ਹੋਏ ਜਿਹੜੀ ਹਰ ਘਰ ਤਿਰੰਗਾ ਕੰਪੇਨ ਹੈ, ਉਹ ਅੱਜ ਅਸੀਂ ਫਲੈਗ ਆਫ ਕਰ ਰਹੇ ਹਾਂ। ਤੇ ਮੈਨੂੰ ਇਹੀ ਆਸ ਹੈ ਕਿ ਇਹ ਜਿਹੜੀ ਕੰਪੇਨ ਆ ਘਰ ਘਰ ਤੱਕ ਪਹੁੰਚੇਗੀ, ਹਰ ਗੁਰਦਾਸਪੁਰ ਵਾਸੀ ਦੇ ਘਰ 'ਚ ਜਾਏਗੀ ਤੇ ਉਹਨਾਂ ਨੂੰ ਵੀ ਮਾਣ ਮਹਿਸੂਸ ਹੋਏਗਾ ਕਿ ਅਸੀਂ ਇੰਡੀਅਨ ਦੇ ਨਾਗਰਿਕ ਹਾਂ। ਤੇ 15 ਅਗਸਤ ਜਿਹੜਾ ਅਸੀਂ ਹੋਰ ਜ਼ੋਰ ਸ਼ੋਰ ਦੇ ਨਾਲ ਤੇ ਹੋਰ ਜਿਹੜਾ ਆਪਣੇ ਖੁਸ਼ੀ ਦੇ ਨਾਲ ਮਨਾਵਾਂਗੇ।
ਤੇ ਸਾਰੇ ਪਿੰਡ ਦੀ ਜਿੱਤ ਹੋਈ ਆ ਤੇ ਸਾਰਿਆਂ ਦੇ ਘਰ ਦੇ ਵਿੱਚ ਖੁਸ਼ੀ ਆਈ ਹੈ। ਤੇ ਖੁਸ਼ੀ ਦੇ ਮਤਲਬ ਪਹਿਲਦਾਰ ਸਾਡੇ ਐਮਐਲਏ ਸਾਹਿਬ ਨੇ ਬਹੁਤ ਸਹਿਯੋਗ ਦਿੱਤਾ ਸਾਡੇ ਨਾਲ, ਕਿਸਾਨ ਯੂਨੀਅਨ ਨੇ ਵੀ ਬਹੁਤ ਸਾਥ ਦਿੱਤਾ ਸਾਡਾ ਸਾਰਿਆਂ ਦਾ, ਜੋ ਕਿ ਸਾਡੇ ਪਿੰਡ ਨੂੰ ਤੀਜੀ ਮਾਰ ਵੱਜ ਚੱਲੀ ਸੀ ਤੇ ਤੀਜੀ ਮਾਰ ਦੇ ਵਿੱਚ ਸਾਡਾ ਘਰਾਲਾ ਪਿੰਡ ਸਾਰਾ ਹੀ ਖਤਮ ਹੋ ਚੱਲਿਆ ਸੀ। ਪਹਿਲਾਂ 84 ਕਿੱਲੇ 7 ਨੰਬਰ ਸਕੀਮ 'ਚ ਆਈ, ਫਿਰ ਸਾਡੇ ਬਾਈਪਾਸ 'ਚ ਜ਼ਮੀਨ ਆਈ, ਜਿਹੜੀ ਰਹਿੰਦੀ ਖੁੰਦੀ ਜ਼ਮੀਨ ਸੀ ਨਾ, ਉਹ ਲੈਂਡ ਪੁਲਿੰਗ 'ਚ ਖਤਮ ਹੋ ਚੱਲੀ ਸੀ। ਸਾਰਿਆਂ ਨੇ ਸਾਡਾ ਸਹਿਯੋਗ ਦੇ ਕੇ ਵੀ ਸਾਡੀ ਮਤਲਬ ਜਿੱਤ ਪ੍ਰਾਪਤ ਕਰਾਈ। ਪਹਿਲਾਂ ਤੇ ਸਾਨੂੰ ਚਲੋ ਸੋਚਦਾ ਕੁਛ ਨਹੀਂ, ਤੇ ਜਦੋਂ ਆਪਾਂ ਇਹ ਖਬਰ ਦੇਖੀ ਹੈ, ਖਬਰ ਵੇਖ ਕੇ ਤੇ ਸਾਰਿਆਂ ਦੇ ਮਤਲਬ ਬਹੁਤ ਹੀ ਜ਼ਿਆਦਾ ਖੁਸ਼ੀ ਦਾ ਚਿਹਰਾ ਵੀ ਸਾਰਿਆਂ ਦੇ ਆਏ ਤੇ ਸਾਰਿਆਂ ਨੇ ਪਿੰਡ ਵਾਲੇ ਰਲ ਮਿਲ ਕੇ ਮਤਲਬ ਆਪਣੀ ਖੁਸ਼ੀ ਪ੍ਰਗਟ ਵੀ ਕੀਤੀ। ਆਪਾਂ ਨਾਲ ਮਤਲਬ ਸਾਡੇ ਹਲਕੇ ਦੇ ਐਮਐਲਏ ਸਾਹਿਬ ਇਹ ਵੀ ਨਾਲ ਤੁਰੇ, ਇਹਨਾਂ ਨੇ ਸਾਨੂੰ ਰਾਹ ਵਿਖਾਏ, ਸਾਡੀ ਕਿਸਾਨ ਯੂਨੀਅਨ ਨੇ ਸਾਰਿਆਂ ਨੇ ਰਾਹ ਵਿਖਾਏ ਵੀ ਆਪਾਂ ਰਾਹ ਦੱਸਿਆ, ਅਸੀਂ ਉਹ ਰਾਹ ਤੇ ਚੱਲੇ ਆ, ਜਿੱਦਾਂ ਜਿੱਦਾਂ ਸਾਨੂੰ ਦੱਸਿਆ ਗਿਆ ਅਸੀਂ ਉੱਦਾਂ ਉੱਦਾਂ ਕਰਦੇ ਗਏ ਆ ਤੇ ਇਸੇ ਹਿਸਾਬ ਨਾਲ ਸਾਡੀ ਜਿੱਤ ਪ੍ਰਗਟ ਹੋਈ।
ਮੇਰਾ ਨਾਮ ਗੁਰਦੇਵ ਸਿੰਘ ਆ, ਪਿੰਡ ਘਰਾਲੇ ਤੋਂ। ਪਹਿਲਾਂ ਸਾਡੀ 84 ਏਕੜ ਜ਼ਮੀਨ ਆ ਗਈ ਸੀ, ਉਸ ਤੋਂ ਪਹਿਲਾਂ ਬਾਈਪਾਸ ਚ ਆ ਗਈ ਸੀ, ਹੁਣ ਲੈਂਡ ਪੂਲਿੰਗ ਸਕੀਮ ਆ ਗਈ। ਤੇ ਸਾਨੂੰ ਇਹ ਹੀ ਵੀ ਮਤਲਬ ਅਸੀਂ ਰੋਟੀ ਤੋਂ ਵੀ ਵਾਂਝੇ ਰਹਿ ਜਾਣਾ ਤੇ ਅਸੀਂ ਕਮਾਉਣਾ ਜੱਟਾਂ ਦੇ ਪੁੱਤ ਆਂ ਜੀ, ਹੋਰ ਕੋਈ ਕੰਮ ਤੇ ਹੈ ਨਹੀਂ ਸਾਡੇ ਕੋਲ, ਜਾਂ ਕੋਈ ਸਰਕਾਰੀ ਨੌਕਰੀਆਂ ਵਾ ਜਾਂ ਕੁਛ ਆ ਜਾਂ ਕੁਛ। ਖੇਤੀਬਾੜੀ ਕਰਦੇ ਆ, ਖੇਤੀਬਾੜੀ ਕਿੱਤਾ ਸਾਡਾ। ਇਹ ਆਪਣੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ ਬਜਿੰਦਰਮੀਤ ਸਿੰਘ ਪਾਹੜਾ ਜੀ ਦਾ, ਐਮਐਲਏ ਸਾਹਿਬ ਦਾ, ਸਾਡੇ ਹਲਕੇ ਦੇ ਐਮਐਲਏ ਸਾਹਿਬ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ, ਬਹੁਤ ਹੀ ਜ਼ਿਆਦਾ ਮਦਦ ਕੀਤੀ ਉਹਨਾਂ ਨੇ, ਜਿਹਦੇ ਕਰਕੇ ਅਸੀਂ ਅੱਜ ਸਾਡੀ ਜਿਹੜੀ ਜ਼ਮੀਨ ਆ ਲੈਂਡ ਪੂਲਿੰਗ ਚੋਂ ਬਾਹਰ ਨਿਕਲੀ ਤੇ ਅਸੀਂ ਜਿੱਤ ਹੋਈ ਆ। ਅਸੀਂ ਉਹਨਾਂ ਦਾ ਬਹੁਤ ਹੀ ਦਿਲੋਂ ਸ਼ੁਕਰਗੁਜ਼ਾਰ ਆ ਤੇ ਕਿਸਾਨ ਯੂਨੀਅਨ ਪਾਰਟੀ ਦਾ ਵੀ ਬਹੁਤ ਸ਼ੁਕਰਗੁਜ਼ਾਰ ਆ, ਜਿਨ੍ਹਾਂ ਨੇ ਸਾਡੇ ਨਾਲ ਅੰਗ ਸੰਗ ਹੋ ਕੇ ਮੋਢਾ ਲਾਇਆ ਤੇ ਸਾਡੀ ਏਕਤਾ ਸੀ ਜਿਹਦੇ ਵਿੱਚ ਸਾਨੂੰ ਮਤਲਬ ਜਿੱਤ ਪ੍ਰਾਪਤ ਹੋਈ।
ਠੀਕ ਹੈ। ਅਸੀਂ ਆਪਣੀ ਗੱਲ ਕਰੀਏ ਘਰਾਲੇ ਦੀ, ਜਿਹੜੀ ਘਰਾਲੇ ਦੀ ਇਹਨਾਂ ਨੇ ਜਿਹੜੀ ਲੈਂਡ ਜਿਹੜੀ ਇਹਨਾਂ ਨੇ ਐਕਵਾਇਰ ਕਰਨੀ ਸੀ, ਉਹ ਪਹਿਲਾਂ ਵੀ ਉਸ ਪਿੰਡ ਦਾ ਜਿਹੜਾ ਰਕਬਾ ਉਹ ਆਲਰੇਡੀ ਅੱਗੇ ਇੱਕ ਵਾਰੀ ਐਕਵਾਇਰ ਹੋ ਚੁੱਕਾ। ਉਸ ਤੋਂ ਬਾਅਦ ਜੇ ਅੱਜ ਫਿਰ ਦੁਬਾਰਾ ਜੇ ਐਕਵਾਇਰ ਹੋ ਜਾਂਦਾ, ਉਸ ਪਿੰਡ ਦਾ ਤੇ ਨਾਮੋ ਨਿਸ਼ਾਨ ਖਤਮ ਹੋ ਜਾਣਾ ਸੀ। ਪਹਿਲਾਂ ਵੀ ਸਾਡੇ ਮਾਨਯੋਗ ਹਲਕਾ ਵਿਧਾਇਕ ਜੀ ਉਹਨਾਂ ਨੇ, ਮੈਂ ਕੱਲ ਵੀ ਡੀਸੀ ਸਾਹਿਬ ਨੂੰ ਮਿਲ ਕੇ ਆਇਆ, ਗਵਰਨਰ ਸਾਹਿਬ ਦੇ ਨਾਮ ਤੇ ਮੰਗ ਪੱਤਰ, ਤੇ ਉਸ ਤੋਂ ਪਹਿਲਾਂ ਵੀ ਈਵਨ then ਮੇਲਾਂ ਪਾਈਆਂ, ਟਾਈਮ ਵੀ ਮੰਗਿਆ ਸੀ ਉਹਨਾਂ ਨੇ। ਸੋ ਅਸੀਂ ਪਹਿਲਾਂ ਹੀ ਕਲੀਅਰ ਕਰ ਚੁੱਕੇ ਸੀ ਜੀ, ਘਰਾਲੇ ਦੀ ਜੇ ਕੋਈ ਵੀ ਅਫਸਰ ਜਾਂ ਕੋਈ ਵੀ ਨੁਮਾਇੰਦਾ ਜਿਹੜਾ ਇੱਥੇ ਐਕਵਾਇਰ ਕਰਨ ਆਊਗਾ ਤਾਂ ਸਾਰਿਆਂ ਨੇ ਪਹਿਲਾਂ ਐਮਐਲਏ ਸਾਹਿਬ ਅਨਾਉਂਸ ਕਰਕੇ ਪਹਿਲਾਂ ਵੀ ਕਹਿ ਚੁੱਕੇ ਨੇ ਕਿ ਸਾਰਿਆਂ ਤੋਂ ਪਹਿਲਾਂ ਜਿਹੜੀ ਆ ਉਹ ਉੱਥੇ ਮੈਂ ਖੜਾਂਗਾ ਤੇ ਇਹ ਜਿਹੜੀ ਆ ਇੱਕ ਕਦੀ ਵੀ ਇਹ ਜਿਹੜੀ ਲੈਂਡ ਜਿਹੜੀ ਆ ਅਕਵਾਇਰ ਨਹੀਂ ਹੋਣ ਦੇਵਾਂਗੇ। ਸੋ ਅੱਜ ਕਾਂਗਰਸ ਪਾਰਟੀ ਦੇ ਸਾਰੇ ਵਰਕਰ ਸਾਹਿਬਾਨ ਇਕੱਠੇ ਹੋ ਕੇ ਅੱਜ ਅਸੀਂ ਲੱਡੂ ਵੀ ਜਿਹੜੇ ਵੰਡੇ ਆ, ਕਿਉਂਕਿ ਸਾਰਿਆਂ ਦੀ ਇਹ ਬਹੁਤ ਵੱਡੀ ਜਿੱਤ ਆ। ਸਾਡੇ ਕਿਸਾਨ ਭਾਈਚਾਰਾ ਜਾਂ ਮਜ਼ਦੂਰ ਕਹਿ ਲਈਏ, ਹਰ ਹਰ ਜਥੇਬੰਦੀ ਜਿਹੜੀ ਆ ਉਹਨਾਂ ਨੇ ਸਾਥ ਦਿੱਤਾ। ਸੋ ਸਾਰਿਆਂ ਦਾ ਧੰਨਵਾਦ ਕਰਦਾ।
ਦੇਖੋ, ਇਹ ਜਿਹੜਾ ਮਸਲਾ ਹੈਗਾ ਸਾਰਿਆਂ ਦੇ ਧਿਆਨ ਦੇ ਵਿੱਚ ਹੈਗਾ ਜੀ, ਭਾਵੇਂ ਉਹ ਹਲਕਾ ਇੰਚਾਰਜ ਹੋਵੇ, ਭਾਵੇਂ ਉਹ ਸਾਡੇ ਜ਼ਿਲ੍ਹਾ ਪ੍ਰਧਾਨ ਹੋਣ, ਕਿਉਂਕਿ ਪਿਛਲੇ 4 ਦਿਨਾਂ ਤੋਂ ਸਾਡੀ ਲਗਾਤਾਰ ਟੀਮ ਜਿਹੜੀ ਆ, ਇਹ ਲਗਾਤਾਰ ਟੀਮ ਸਾਡੀ ਇਸ ਵਾਰ ਇੱਥੇ ਵਰਕ ਕਰ ਰਹੀ ਆ। ਭਾਵੇਂ ਸਾਡੇ ਦੀਨਾਨਗਰ ਤੋਂ ਸਾਡੇ ਚੇਅਰਮੈਨ ਸਾਹਿਬ ਹੋਣ ਬਲਜੀਤ ਸਿੰਘ ਜੀ, ਸਾਡੇ ਮੋਦੇਵ ਸਿੰਘ ਅਲੋਵਾਲ ਜੀ ਹੋਣ, ਜਿਹੜਾ ਸਾਡਾ ਮੀਡੀਆ ਦੇਖ ਰਿਹਾ, ਮਤਲਬ ਸਾਰੀ ਟੀਮ ਸਾਡੀ ਸਾਰੀ ਟੀਮ ਦੇ ਨਾਲ ਇਹ ਲੱਗੇ ਹੋਏ ਨੇ, ਕੋਸ਼ਿਸ਼ ਕਰ ਰਹੇ ਆ ਕਿ ਆਪਾਂ ਜਲਦੀ ਜਲਦੀ ਇਹ ਚੀਜ਼, ਇਹ ਤੁਸੀਂ ਤੋਂ ਬੰਨ ਨਹੀਂ ਹੈਗਾ, ਇਹਨੂੰ ਇੱਕ ਹੁੰਦਾ ਨਾ ਡਾਇਵਰਸ਼ਨ ਵਾਸਤੇ ਹੁੰਦਾ, ਸੇਫਟੀ ਬੰਨ ਜਿਹੜਾ ਹੁੰਦਾ, ਉਹਦੇ ਵਾਸਤੇ ਇਹਨੂੰ ਆਪਾਂ ਜੰਬੋ ਬੈਗ ਮੰਗਵਾ ਰਹੇ ਹਾਂ। ਮੇਰੀ ਹੁਣੇ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਹੈ ਕਿ ਜਲਦੀ ਇੱਥੇ ਜੰਬੋ ਬੈਗ ਲਿਆ ਕੇ ਅਸੀਂ ਪੱਕਾ ਇਹਦਾ ਹੱਲ ਕਰਾਂਗੇ। ਪਿਛਲੀ ਵਾਰੀ ਵੀ ਜਦੋਂ ਜਦੋਂ ਇਹ ਚੀਜ਼ ਹੋਈ ਆ, ਪ੍ਰਸ਼ਾਸਨ ਨੇ ਇਹ ਚੀਜ਼ ਕੀਤੀ ਹੈ ਸਰਕਾਰ ਦੇ ਧਿਆਨ 'ਚ, ਸਾਡੇ ਵੀ ਜਦੋਂ ਧਿਆਨ 'ਚ ਆਈ, ਮੈਂ ਪਿਛਲੀ ਵਾਰੀ ਮੈਂ ਖੁਦ ਇੱਥੇ ਆਇਆ ਵੀ ਸੀ, ਇੱਥੇ ਆਪ ਲਾਗੇ ਭੱਟੀਆਂ ਪਿੰਡ ਆ, ਉੱਥੇ ਵੀ ਗਿਆ ਸੀ। ਜਿੱਥੇ ਜਿੱਥੇ ਲੋੜਵੰਦਾਂ ਨੂੰ ਲੋੜ ਪਈ ਆ, ਅਗਰ ਮੁਸ਼ਕਲ ਹੈ, ਅਸੀਂ ਸਾਰਿਆਂ ਦੇ ਨਾਲ ਖੜ੍ਹੇ ਹਾਂ। ਹੁਣ ਵੀ ਜਿਹੜੀ ਸਰਕਾਰ ਆ ਸਾਰਿਆਂ ਨਾਲ ਖੜ੍ਹੀ ਹੈ। ਮੌਕੇ ਮੌਕੇ 'ਤੇ ਜਦੋਂ ਜਦੋਂ ਸਾਨੂੰ ਲੋਕਲ ਜਨਤਾ ਵੱਲੋਂ ਪਤਾ ਲੱਗਦਾ ਜਾਂਦਾ, ਅਸੀਂ ਪ੍ਰਸ਼ਾਸਨ ਨੂੰ ਹਦਾਇਤਾਂ ਕਰਕੇ ਇਹਦਾ ਕੰਮ ਜੋ ਹੈਗਾ ਜੋਰਾਂ ਸ਼ੋਰਾਂ 'ਤੇ ਚੱਲ ਰਿਹਾ। ਅਸੀਂ ਹੁਣ ਇੱਥੇ ਮੌਜੂਦ ਹਾਂ ਜੀ, ਐਸਡੀਐਮ ਸਾਹਿਬ ਵੀ ਕੁਛ ਟਾਈਮ ਤੱਕ ਇੱਥੇ ਪਹੁੰਚ ਰਹੇ ਆ ਜੀ, ਅਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਅਸੀਂ ਜਲਦੀ ਜਲਦੀ ਇਹਦਾ ਹੱਲ ਕੀਤਾ ਜਾਵੇ ਜੀ। ਬਿਆਨਬਾਜ਼ੀ ਤਾਂ ਹਰ ਕੋਈ ਕਰਦਾ। ਤੁਸੀਂ ਇੱਕ ਚੀਜ਼ ਦੇਖੋ, ਪਿਛਲੇ 2 ਦਿਨ ਪਹਿਲਾਂ ਸਾਡੇ ਧਿਆਨ ਵਿੱਚ ਇਹ ਗੱਲ ਆਈ, ਸਾਡੇ ਚੇਅਰਮੈਨ ਸਾਹਿਬ ਨੇ ਮੈਨੂੰ ਕਾਲ ਕੀਤਾ, ਅਸੀਂ ਡੀਸੀ ਸਾਹਿਬ ਨਾਲ ਰਾਬਤਾ ਕਰਕੇ ਜ਼ਿਲ੍ਹਾ ਪ੍ਰਧਾਨ ਜੀ ਸਾਡੇ ਇੱਥੇ ਆਏ ਪਹੁੰਚੇ, ਉਹਨਾਂ ਨੇ ਉਸੇ ਟਾਈਮ ਹੀ ਕੰਮ ਸ਼ੁਰੂ ਕਰਵਾਇਆ। ਅਸੀਂ ਪ੍ਰੈਕਟੀਕਲੀ ਹਾਂ, ਜੇ ਸਾਡੇ ਧਿਆਨ 'ਚ ਹੁੰਦਾ ਅਸੀਂ ਪ੍ਰੈਕਟੀਕਲੀ ਕਰਦੇ ਹਾਂ। ਇਹ ਨਹੀਂ ਹੈ ਕਿ ਇੱਥੇ ਬਿਆਨਬਾਜ਼ੀ ਕਰਕੇ ਅਸੀਂ ਹੁਣ ਚਲੇ ਜਾਵਾਂਗੇ, ਕੰਮ ਨਹੀਂ ਹੋਊਗਾ। ਦੇਖੋ ਜੀ, ਸਰਕਾਰ ਦੇ ਵਿੱਚ ਆ, 2027 ਤੱਕ ਸਰਕਾਰ ਆ, ਮਤਲਬ ਕਿ ਜੋ ਵੀ ਸਾਡੇ ਕੰਮ ਹੋਣਗੇ ਆਪਾਂ ਕਰਦੇ ਪਏ ਹਾਂ ਜੀ। ਅਸੀਂ ਲੋਕਾਂ ਦੇ ਜਵਾਬਦੇਹੀ ਹਾਂ। ਪ੍ਰਸ਼ਾਸਨ ਦੇ ਤੌਰ 'ਤੇ ਜੋ ਵੀ ਆ, ਪਹਿਲਾਂ ਜੇ ਹੁੰਦੀਆਂ ਸੀ ਕੋਈ ਅਣਗਹਿਲੀਆਂ ਤੇ ਹੁਣ ਇਹ ਬਿਲਕੁਲ ਨਹੀਂ ਹੋਏਗੀ। ਅਸੀਂ ਜਨਤਾ ਦੇ ਵਿੱਚ ਰਹਿ ਕੇ ਲੋਕਾਂ ਦੇ ਕੰਮ ਕਰਵਾ ਰਹੇ ਹਾਂ।
ਵੇਖੋ ਜੀ, ਅੱਜ ਮੈਂ ਆਇਆ ਇੱਥੇ, ਪਰਸੋਂ ਸਾਡੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ ਆਏ ਸੀ।
ਤੇ ਬਲਜੀਤ ਸਾਡੇ ਚੇਅਰਮੈਨ ਮਾਰਕੀਟ ਕਮੇਟੀ ਦੀਨਾਨਗਰ। ਮੈਂ ਤੇ ਇਹ ਦੇਖ ਕੇ ਬੜਾ ਮਨ ਜਿਹੜਾ ਆ ਉਹ ਦੁਖੀ ਵੀ ਹੈ ਤੇ ਮੈਨੂੰ ਗੁੱਸਾ ਵੀ ਹੈ ਵੀ ਜਦੋਂ ਪਤਾ ਵੀ ਹਰ ਵਾਰ ਇਹ ਹੜ੍ਹ ਜਿਹੜਾ ਆਉਣਾ ਹੁੰਦਾ ਤੇ ਇਹ ਜਿਹੜੇ ਸਾਡੇ ਅਫਸਰ ਸਾਹਿਬਾਨ ਨੇ, ਮੈਂ ਇਹਨਾਂ ਨੂੰ ਹਦਾਇਤ ਕਰਦਾ ਹੁਣ ਇਸੇ ਮੌਕੇ ਦੇ ਉੱਤੇ ਵੀ ਇਹ ਕਿਉਂਕਿ ਲੋਕ ਵਿਚਾਰੇ ਡਰੇ ਹੋਏ, ਸਹਿਮੇ ਹੋਏ ਲੋਕ ਹੈ। ਅਸੀਂ ਪਿਛਲੇ ਪਰਾਰ ਵੀ ਅਸੀਂ ਪਰੋਂ ਨਹੀਂ ਪਰਾਰ ਆਪਾਂ ਇਹ ਹੰਢਾ ਚੁੱਕੇ ਹਾਂ, ਆਪਣੇ ਮੋਢਿਆਂ 'ਤੇ ਬੋਰੀਆਂ ਚੁੱਕ ਚੁੱਕ ਕੇ ਬੰਨ੍ਹ ਬੰਦ ਕੀਤੇ ਆ। ਤੇ ਅੱਜ ਅਸੀਂ ਇੱਕ ਰੂਲਿੰਗ ਪਾਰਟੀ ਆ, ਅਸੀਂ ਇਹਨਾਂ ਨੂੰ ਬੇਨਤੀ ਨਹੀਂ, ਅਸੀਂ ਹੁਕਮ ਕਰਦੇ ਹਾਂ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਡੀਸੀ ਸਾਹਿਬ ਗੁਰਦਾਸਪੁਰ ਜੀ ਨੂੰ ਵੀ ਵੀ ਇਹਨੂੰ ਫੌਰਨ ਜਿਹੜਾ ਆ ਟਿੱਪਰਾਂ ਭੇਜ ਕੇ, ਹੁਣੇ ਗੱਲ ਹੋ ਵੀ ਗਈ ਹੈ ਡੀਸੀ ਸਾਹਿਬ ਨਾਲ, ਸਾਡੇ ਲੋਕ ਸਭਾ ਇੰਚਾਰਜ ਨੇ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵੀ ਨੇ ਰਜੀਵ ਸ਼ਰਮਾ ਜੀ, ਉਹਨਾਂ ਵੀ ਗੱਲ ਕੀਤੀ ਹੈ ਵੀ ਇਹਨੂੰ ਫੌਰੀ ਤੌਰ ਤੇ ਟਿੱਪਰਾਂ ਮੰਗਾ ਕੇ ਇਹਨੂੰ ਜਲਦੀ ਤੋਂ ਜਲਦੀ ਬੰਦ ਕੀਤਾ ਜਾਏ। ਤੇ ਬਾਕੀ ਮੈਂ ਤੁਹਾਡੀ ਜਾਣਕਾਰੀ ਲਈ ਦੱਸਦਾ, ਇਹ ਮੇਨ ਧੁੱਸੀ ਨਹੀਂ ਟੁੱਟੀ ਜਿਹੜੀ ਇਹ ਵਿਰੋਧੀ ਰੌਲਾ ਪਾਉਂਦੇ ਆ, ਇਹ ਸੇਫਟੀ ਬੰਨ੍ਹ ਹੈ ਇੱਕ, ਸਿਰਫ ਪਾਣੀ ਦੀ ਦਿਸ਼ਾ ਮੋੜਨ ਵਾਸਤੇ ਇੱਕ ਬੰਨ੍ਹ ਬਣਾਇਆ ਜਾਂਦਾ।
ਸੇਫਟੀ
ਪੁਲ ਦੇ ਲਾਗੋਂ ਇਹ ਸਟਾਰਟ ਹੁੰਦਾ, ਉੱਥੋਂ ਇਹ ਜਿਹੜਾ ਆ ਕੋਈ 20 ਕੁ ਫੁੱਟ ਜਿਹੜਾ ਉਹਦੇ ਵਿੱਚ ਪਾੜ ਪਿਆ ਆ ਤੇ ਪਾਣੀ ਹੌਲੀ ਹੌਲੀ ਰਿਸਦਾ ਉੱਧਰ ਜਾ ਰਿਹਾ। ਇਹ ਮੇਨ ਧੁੱਸੀ ਨਹੀਂ ਗੀ। ਬਾਕੀ ਗੱਲਬਾਤ ਹੋ ਗਈ, ਡੀਸੀ ਸਾਹਿਬ ਕਹਿੰਦੇ ਆ ਵੀ ਟਿੱਪਰਾਂ ਲਿਆ ਕੇ ਇਹ ਮੈਨੂੰ ਲੱਗਦਾ ਕਿ 5 ਘੰਟਿਆਂ ਦੇ ਅੰਦਰ ਅੰਦਰ ਜਿਹੜਾ ਇਹਨੂੰ ਕੰਪਲੀਟ ਕਰਕੇ ਬੰਨ੍ਹ ਦੇਣਗੇ। ਧੁੱਸੀ ਇੰਨੀ ਕੁ ਰਿਪੇਅਰ ਕਰ ਦਿੱਤੀ ਆ ਵੀ ਪ੍ਰਮਾਤਮਾ ਕਰੇ, ਪਹਿਲਾਂ ਤੇ ਆਪਾਂ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਵੀ ਕੋਈ ਇਸ ਤਰ੍ਹਾਂ ਦੀ ਆਫਤ ਨਾ ਆਵੇ, ਕਿਉਂਕਿ ਪਿੱਛੋਂ ਪਾਣੀ ਜ਼ਿਆਦਾ ਨਾ ਆਵੇ। ਹੁਣ ਜ਼ਿਆਦਾ ਛੱਡਣ ਦੀ ਵਜ੍ਹਾ ਨਾਲ ਹੀ ਇਹ ਜਿਹੜੀ ਧੁੱਸੀ ਆ, ਜਿਹੜੀ ਵਿੱਚ ਸੇਫਟੀ ਬੰਨ੍ਹ ਹੈ ਇੱਕ, ਇਹ ਜਿਹੜਾ ਇਹ ਹਿੱਲਿਆ ਆਪਣੀ ਜਗ੍ਹਾ ਤੋਂ, ਇਹਨੂੰ ਜਲਦੀ ਤੋਂ ਜਲਦੀ ਜਿਹੜਾ ਬੰਦ ਕਰ ਦਿੱਤਾ ਜਾਊਗਾ। ਮੈਂ ਦੂਜਾ ਪ੍ਰਸ਼ਾਸਨ ਨੂੰ ਤਾਂ ਆਪਾਂ ਹੁਕਮ ਲਾ ਹੀ ਦਿੱਤਾ ਆ, ਇਹ 5-6 ਘੰਟਿਆਂ ਵਿੱਚ ਇਹ ਜਿਹੜੀ ਪ੍ਰੋਬਲਮ ਹੈ ਅਸੀਂ ਸੋਲਵ ਕਰਾ ਕੇ ਇੱਥੋਂ ਹਿੱਲਾਂਗੇ। ਜਿੱਦਾਂ ਹੁਣ ਇਹ ਦੱਸਣ ਦੇ ਮੁਤਾਬਕ, ਲੋਕਾਂ ਦੇ ਦੱਸਣ ਦੇ ਮੁਤਾਬਕ ਆ ਕਿ ਇਹ ਜਿਹੜਾ ਬੰਨ੍ਹ ਆ ਇਹ ਅੰਦਰ ਆ, ਜਿਹਦੇ ਉੱਤੋਂ ਦੀ ਗੁਜ਼ਰ ਕੇ ਅਕਸਰ ਜਾਂਦੇ ਆ।
ਉਹ ਤੇ ਕਲੀਅਰ ਆ ਜੀ, ਕਲੀਅਰ ਆ ਜੀ।
ਉਹ ਕਲੀਅਰ ਆ, ਉਹ ਬਿਲਕੁਲ ਕਲੀਅਰ ਆ। ਇਹਦੇ ਉੱਤੋਂ ਕਿਸੇ ਦਾ ਚਾਲਾ ਨਹੀਂ, ਇਹ ਸਿਰਫ ਕਿਸਾਨਾਂ ਦਾ ਲਾਂਘਾ ਆ। ਇੱਥੇ ਕਿਸਾਨ ਹੀ ਇਹਦੇ ਬਾਰੇ ਜ਼ਿਆਦਾ ਦੱਸ ਸਕਦੇ ਆ। ਰਹਿ ਗਈ ਗੱਲ ਉਸ ਚੀਜ਼ ਦੀ, ਅਸੀਂ ਬੈਠੇ ਆ, ਜ਼ਿੰਮੇਵਾਰ ਬੰਦੇ ਆ, ਇਹ ਪ੍ਰਸ਼ਾਸਨ ਇਹਨੂੰ ਕਰਕੇ ਦਊਗਾ। ਲੇਬਰ ਲੱਗ ਗਈ ਆ, ਜੇਸੀਬੀ ਆ ਗਈ ਆ, ਟਰੈਕਟਰ ਟਰਾਲੀਆਂ ਟਿੱਪਰਾਂ ਜਿਹੜੇ ਆਉਣ ਲੱਗੇ ਆ, ਇਹਨੂੰ ਕਰਵਾ ਕੇ ਛੱਡਾਂਗੇ। ਕਿਹਦੀ ਜ਼ਿੰਮੇਵਾਰੀ ਸੀ ਉਹ ਵੀ ਤੁਹਾਨੂੰ 5 ਘੰਟਿਆਂ ਬਾਅਦ ਪਤਾ ਲੱਗ ਜਾਂਦਾ।
ਮੈਂ ਸਿਮਰਜੀਤ ਸਿੰਘ, ਜ਼ਿਲ੍ਹਾ ਇੰਚਾਰਜ ਵਪਾਰ ਮੰਡਲ ਗੁਰਦਾਸਪੁਰ। ਪਿਛਲੇ ਲੰਬੇ ਸਮੇਂ ਤੋਂ ਸਾਡੇ ਗੁਰਦਾਸਪੁਰ ਵਿੱਚ ਕੂੜੇ ਦੀ ਬੜੀ ਸਮੱਸਿਆ ਚੱਲਦੀ ਪਈ ਸੀ। ਗੰਦਗੀ ਦੇ ਢੇਰ ਹਰ ਚੌਂਕ ਥਾਂ ਥਾਂ ਲੱਗੇ ਦੇ ਸੀਗੇ, ਬਿਮਾਰੀਆਂ ਫੈਲਣ ਦਾ ਬਹੁਤ ਡਰ ਸੀਗਾ ਤੇ ਜਿਹਦੇ ਨਾਲ ਹਵਾ 'ਚ ਵੀ ਪੋਲੂਸ਼ਨ ਫੈਲਦਾ ਪਿਆ ਸੀਗਾ, ਪਾਣੀ ਵੀ ਗੰਦਾ ਹੋ ਰਿਹਾ ਸੀਗਾ, ਉੱਤੋਂ ਬਰਸਾਤ ਦਾ ਮੌਸਮ ਸੀ। ਤੇ ਆਪਾਂ ਸਾਰਿਆਂ ਨੇ ਇੱਕ ਸਲਾਹ ਕੀਤੀ ਕਿ ਕਿਉਂ ਨਾ ਆਪਾਂ ਜਿੱਥੇ ਸਾਨੂੰ ਸਾਡੇ ਸ਼ਹਿਰ ਨੇ ਬਹੁਤ ਕੁਝ ਦਿੱਤਾ, ਸਾਨੂੰ ਨਾਮ ਦਿੱਤਾ, ਸਾਨੂੰ ਬਿਜ਼ਨਸ ਦਿੱਤਾ, ਆਪਾਂ ਵੀ ਆਪਣੇ ਸ਼ਹਿਰ ਲਈ ਕੁਝ ਕਰ ਸਕੀਏ। ਆਪਾਂ ਪ੍ਰਸ਼ਾਸਨ ਕੋਲ ਗਏ, ਉਹਨਾਂ ਅੱਗੇ ਅਪੀਲ ਕੀਤੀ ਕਿ ਜੇ ਜਿੰਨੀ ਦੇਰ ਤੱਕ ਤੁਹਾਡੇ ਕੋਲ ਢੁਕਵੀਂ ਜਗ੍ਹਾ ਨਹੀਂ ਮਿਲਦੀ, ਆਪਾਂ ਆਪਣੀ ਜਗ੍ਹਾ ਤੇ ਕੂੜਾ ਲਵਾਉਣ ਲਈ ਤਿਆਰ ਹਾਂ। ਤੇ ਪ੍ਰਸ਼ਾਸਨ ਨੇ ਵੀ, ਏਡੀਸੀ ਸਾਹਿਬ, ਡੀਸੀ ਸਾਹਿਬ ਨੇ ਸਵੀਕਾਰ ਕਰਦਿਆਂ ਉਸ ਦਿਨ ਤੋਂ ਹੀ ਤਕਰੀਬਨ 20 ਕੁ ਦਿਨ ਪਹਿਲਾਂ ਤੋਂ ਹੀ ਕੂੜਾ ਸਾਡੇ ਇੱਥੇ ਡੰਪ ਕਰਨਾ ਸ਼ੁਰੂ ਕਰਤਾ। ਤੇ ਫਿਰ ਮੈਂ ਸਾਰੇ ਆਪਣੀ ਟੀਮ ਨੇ ਇੱਥੇ ਉਹ ਟੋਏ ਟੋਏ ਪਟਵਾਏ ਨੇ ਪ੍ਰੋਪਰ ਤਰੀਕੇ ਨਾਲ ਤੇ ਆਪਾਂ ਇੱਥੇ ਕੂੜਾ ਲਾਣਾ ਸ਼ੁਰੂ ਕਰਤਾ। ਤੇ ਜਦੋਂ ਸਾਨੂੰ ਪਤਾ ਲੱਗਾ ਕਿ ਸਾਡਾ ਸ਼ਹਿਰ 166ਵੇਂ ਨੰਬਰ ਤੇ ਆਇਆ, ਤੇ ਬੜਾ ਮਨ ਉਦੋਂ ਵੀ ਠੇਸ ਪੁੱਜੀ ਸੀਗੀ, ਜਦੋਂ ਸਰਵੇ ਸੈਂਟਰ ਏਜੰਸੀ ਨੇ ਸਰਵੇ ਵੀ ਕੀਤਾ ਸੀਗਾ ਤੇ ਆਪਾਂ ਬੜੀ ਪਛੜ ਗਏ ਸੀਗੇ। ਤੇ ਫਿਰ ਮਨ ਕੀਤਾ ਕਿ ਆਪਾਂ ਆਪਣਾ ਯੋਗਦਾਨ ਪਾਈਏ ਤੇ ਉਸ ਮਸਲੇ 'ਚ ਆਪਾਂ ਸਾਰਿਆਂ ਨੇ ਆਪਣਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕੀਤੀ ਹੈ।
ਇਹਨੂੰ ਡੀਕੰਪੋਜ਼ ਵੀ ਕੀਤਾ ਜਾਊਗਾ ਨਾਲ?
ਇਹਨੂੰ ਡੀਕੰਪੋਜ਼ ਵੀ ਕੀਤਾ ਜਾਊਗਾ। ਉਹਦੇ ਲਈ ਪ੍ਰੋਪਰ ਆਪਾਂ ਕਲਚਰ ਤਿਆਰ ਕਰਕੇ ਤੇ ਆਪਾਂ ਇਹਨੂੰ ਡੀਕੰਪੋਜ਼ ਕਰਾਂਗੇ। ਸਲਾਹ ਸਲਾਹ ਵੀ ਲਈ ਗਈ ਆ। ਬਾਕੀ ਪ੍ਰਸ਼ਾਸਨ ਨੇ ਵੀ ਆਪਣੀ ਆਪਣੀ ਪੂਰੀ ਜ਼ਿੰਮੇਵਾਰੀ ਨਿਭਾਈ ਆ। ਉੱਥੇ ਸਾਨੂੰ ਕਮੇਟੀ ਦੇ ਮੁਲਾਜ਼ਮਾਂ ਨੇ ਬਹੁਤ ਸਾਥ ਦਿੱਤਾ ਵਾ। ਤੇ ਮੈਂ ਹੁਣ ਬੇਨਤੀ ਕਰੂੰਗਾ ਆਪਣੇ ਸ਼ਹਿਰ ਵਾਸੀਆਂ ਨੂੰ ਵੀ ਕਿ ਇਹ ਜ਼ਿੰਮੇਵਾਰੀ ਜਿਹੜੀ ਹੈ, ਜਿਹੜੀ ਕੂੜੇ ਦੀ ਹੈ, ਇਹ ਸਾਡੇ ਸਾਰਿਆਂ ਦੀ ਆਪਣੀ ਜ਼ਿੰਮੇਵਾਰੀ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਸਾਰੇ ਰਲ ਮਿਲ ਕੇ ਇਸ ਗੰਦਗੀ ਨੂੰ ਸ਼ਹਿਰ ਤੋਂ ਦੂਰ ਕਰੀਏ, ਸਾਫ਼ ਕਰੀਏ ਜੀ।
ਪਿੰਡ ਵਾਸੀਆਂ ਨੇ ਕਿਉਂਕਿ ਲਾਗੇ ਜਾ ਕੇ ਕਿਤੇ ਮੁਸ਼ਕਲ ਮੁਸ਼ਕਲ ਹੁੰਦੀ ਉੱਦਾਂ ਦੇ ਕੁਛ?
ਤੇ ਪਿੰਡ ਵਾਸੀ ਜਿਹੜਾ ਪਿੰਡ ਲਾਗੇ ਵਸਦਾ, ਉਹਨਾਂ ਦਾ ਵੀ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ। ਕਿਸੇ ਨੇ ਕਿਸੇ ਤਰ੍ਹਾਂ ਦਾ ਵੀ ਕਿੰਤੂ ਪਰੰਤੂ ਨਹੀਂ ਕੀਤਾ ਤੇ ਥੋੜ੍ਹੇ ਦਿਨ ਉਹਨਾਂ ਨੇ ਔਖੇ ਕੱਟੇ ਨੇ। ਪਰ ਹੁਣ ਮੈਂ ਵਿਸ਼ਵਾਸ ਦਿਵਾਉਣਾ ਕਿ ਆਪਾਂ ਹੁਣ ਪ੍ਰੋਪਰ ਵੇ ਨਾਲ ਇਹਨੂੰ ਡੰਪ ਕਰ ਕਰ ਲੈਣਾ ਤੇ ਹੁਣ ਇੱਕ ਅੱਧੇ ਦਿਨ ਬਾਅਦ ਕੋਈ ਮੁਸ਼ਕਲ ਕਿਸੇ ਨੂੰ ਨਹੀਂ ਆਣੀ। ਤੇ ਸਾਰਿਆਂ ਦਾ ਧੰਨਵਾਦ ਹੈ।
ਕਿੰਨੇ ਚਿਰ ਵਾਸਤੇ ਤੁਸੀਂ ਰੱਖਿਆ ਵੀ ਕਿੰਨਾ ਚਿਰ ਸਾਂਭ ਸਕਦੇ ਕੂੜਾ ਜਾਂ ਕੀ ਪਲਾਨਿੰਗ ਬਣਾਈ ਹੈਗੀ?
ਇਹ ਜੀ ਜਿੰਨੀ ਦੇਰ ਤੱਕ ਸਰਕਾਰ ਕੋ ਪ੍ਰਸ਼ਾਸਨ ਕੋ ਪਰਮਾਨੈਂਟ ਹੱਲ ਸੋਲੂਸ਼ਨ ਨਹੀਂ ਮਿਲਦਾ, ਸਾਡੇ ਕੋਲ ਤਿੰਨ ਚਾਰ ਸਾਈਟਸ ਹੈਗੀਆਂ ਵਾ, ਆਪਾਂ ਇੱਦਾਂ ਹੀ ਆਪਣੇ ਲੋਕਾਂ ਦੀ ਸੇਵਾ ਲਈ ਹਰ ਸਮੇਂ ਹਾਜ਼ਰ ਹਾਂ। ਮੈਂ, ਮੇਰੀ ਟੀਮ ਜਿਨ੍ਹਾਂ ਨੇ ਪੂਰੀ ਕੋਸ਼ਿਸ਼ ਕੀਤੀ, ਯੋਗਦਾਨ ਪਾਇਆ, ਆਪਾਂ ਸਾਰੇ ਹੀ ਆਪਣੇ ਸ਼ਹਿਰ ਨੂੰ ਸਾਫ਼ ਕਰਨ ਲਈ ਆਪਾਂ ਆਪਣੀ ਪੂਰੀ ਕੋਸ਼ਿਸ਼ ਕਰਾਂਗੇ। ਜੇ ਸ਼ਹਿਰ ਵਾਸੀਆਂ ਦਾ ਸਾਰਿਆਂ ਦਾ ਸਾਨੂੰ ਸਹਿਯੋਗ ਮਿਲਿਆ ਤਾਂ ਆਪਾਂ ਬੜੇ ਵਧੀਆ ਪ੍ਰੋਪਰ ਤਰੀਕੇ ਨਾਲ ਇਹਨੂੰ ਸਾਂਭਾਂਗੇ ਜੀ।
ਯਾਰ, ਪਹਿਲਾਂ ਤੇ ਅਸੀਂ ਉੱਥੇ ਘੁੰਮਦੇ ਰਹੇ ਹਾਂ ਨਾ, ਪੜ੍ਹਦੇ ਵੀ ਰਹੇ, ਹਲ ਵੀ ਵਾਹੁੰਦੇ ਰਹੇ, ਤੇ ਉਦੋਂ 18 ਸਾਲ ਦੇ ਹੋ ਗਏ ਸੀ ਜਿੱਦਣ ਅਸੀਂ ਡੇਰੇ ਆਏ ਹਾਂ।
ਹਾਂਜੀ। ਅੱਛਾ ਜੀ।
ਮੈਨੂੰ ਅੰਦਾਜ਼ਾ ਪੂਰਾ।
ਕੀ ਹਾਲਾਤ ਸੀ ਉਦੋਂ?
ਹਾਲਾਤ ਜਾਣਦੇ ਤੇ ਉਦੋਂ ਦੇ ਇੱਕ ਦੂਜੇ ਨੂੰ ਲੋਕ ਆਂਹਦੇ ਹਨ, ਉਹ ਮੇਰੇ ਕੋਲ ਆ ਜਾ। ਇੰਨੇ ਡਰ ਗਏ ਦੇ ਸਨ ਨਾ, ਆਂਹਦੇ ਸਨ ਮੇਰੇ ਕੋਲ ਹੀ ਆ ਜਾ, ਪੈਲੀ ਵੀ ਹੈ ਜੇ ਤੇ ਸਭ ਕੁਝ ਹੈ ਜੇ, ਡੰਗਰ ਵੀ ਹੈ ਜੇ, ਇੱਥੇ ਰਵੋ।
ਅੱਛਾ ਜੀ।
ਇਹ ਡੇਰੇ ਨੂੰ ਆ ਆ ਗਿਆ ਵੇ, ਉੱਥੋਂ ਥੋੜ੍ਹੇ ਜਿਹੇ ਗਾਂਹ ਹੋ ਜਾਈਏ। ਇਹ ਫਿਰ ਡੇਰੇ ਇੱਥੇ ਆ ਗਿਆ ਬਟਾਲੇ।
ਪਾਪਾ ਜੀ, ਉੱਥੇ ਦੋਸਤ ਵੀ ਹੋਣਗੇ ਤੁਹਾਡੇ, ਉਹ ਮਾੜਾ ਜਿਹਾ ਉੱਥੋਂ ਦਾ ਵਾਕਿਆ ਸੁਣਾਓ।
ਮੈਂ ਅੱਵਲ ਅੱਵਲ ਤੇ ਮੈਨੂੰ ਪਤਾ ਵੀ ਮੁਸ਼ਕਲ ਹੀ ਆ, ਕਿਉਂਕਿ ਇੰਨੀ ਉਮਰ ਹੋ ਗਈ, ਇੱਧਰ ਵਾਲੇ ਬੰਦੇ ਮੇਰੇ ਚਲੇ ਗਏ ਨੇ, ਮੇਰੇ ਤੋਂ ਛੋਟੇ ਵੀ, ਤੇ ਕੀ ਪਤਾ ਉਹ ਹੈ ਨਾ ਜਾਂ ਨਹੀਂ।
ਉੱਧਰਲਾ ਵਾਕਿਆ ਸੁਣਾਓ ਕੋਈ ਉੱਧਰ ਦਾ ਸਾਨੂੰ, ਜਿਸ ਤਰ੍ਹਾਂ ਵੀ ਛੋਟੇ ਹੁੰਦੇ ਖੇਡਦੇ ਰਹੇ ਕਿਉਂਕਿ।
ਮੈਂ ਖੇਡਿਆ ਹੀ ਨਹੀਂ।
ਅੱਛਾ ਜੀ।
ਇਹ ਵੀ ਇੱਕ ਰਿਕਾਰਡ ਜੇ।
ਅੱਛਾ ਜੀ।
ਮੁੰਡਿਆਂ 'ਚ ਮੈਂ ਨਹੀਂ ਸਾਂ ਖੇਡਦਾ ਹੁੰਦਾ, ਪੜ੍ਹਨ ਨਹੀਂ ਜਾਣਾ ਸਿਰਫ, ਆਣ ਕੇ ਘਰ ਰਹਿਣਾ, ਬਾਬੇ ਦੇ ਕੋਲ ਬਹਿਣਾ। ਬਾਬੇ ਨੇ ਮੈਨੂੰ ਉਹ ਗੱਲਾਂ ਦੱਸਣੀਆਂ ਨੇ ਜਿਹੜੀਆਂ ਬੜੇ ਬੜੇ ਸਿਆਣੇ ਬੰਦੇ ਦੱਸਦੇ।
ਅੱਛਾ ਜੀ।
ਸ਼ਾਹੂਕਾਰ ਸੀ ਬਾਬਾ, ਸ਼ਾਹੂਕਾਰ ਸੀ, ਪੈਸੇ ਵੀ ਲੋਕਾਂ ਨੂੰ
ਜ਼ਮੀਨ ਜਾਇਦਾਦ ਵੀ ਹੈਗੀ ਸੀ ਤੁਹਾਡੀ?
ਬਾਇਆ, ਸਭ ਸਭ ਕੁਛ ਸੀ। ਇਸੇ ਤਰ੍ਹਾਂ ਹੀ ਆ ਗਏ ਸਾਂ।
ਤੇ ਜ਼ਮੀਨ ਤੇ ਜਾਂਦੇ ਰਹੇ?
ਉਹ ਯਾਰ, ਜ਼ਮੀਨ ਕਿਹੜੀ ਚੁੱਕ ਕੇ ਖੜਨੀ ਆ ਇੱਥੋਂ?
ਨਹੀਂ ਜਾਂਦੇ ਰਹੇ ਉੱਥੇ ਜ਼ਮੀਨ ਵਾਹੁਣ ਕੇ?
ਉਹ ਯਾਰ, ਜਾਂਦੇ ਰਹੇ ਆ, ਮੈਨੂੰ ਤਾਂ ਥਾਂ ਥਾਂ ਦਾ ਪਤਾ।
ਭਾਈ ਸਾਹਿਬ, 10-10 ਮੀਲਾਂ ਤੱਕ ਤੇ ਪਿੰਡਾਂ ਦਾ ਵੀ ਪਤਾ।
ਪਾਪਾ ਜੀ, ਪੜ੍ਹਾਈ 'ਚ ਕਿਸ ਤਰ੍ਹਾਂ ਸੀ ਤੁਸੀਂ?
ਮੈਂ ਕਿਹਾ ਇੱਕ ਨੰਬਰ, ਪੜ੍ਹਾਈ ਦੇ ਵਿੱਚ ਇੱਕ ਨੰਬਰ, ਜੇ ਨਹੀਂ ਤੇ ਰਿਕਾਰਡ ਉਹ ਕੱਢ ਲੈਣ ਤੇ ਵੇਖ ਲੈਣ। ਬਹਿ ਜਾਓ, ਬਹਿ ਜਾਓ ਕਰਾ ਛੱਡੀ ਸੀ ਮੁੰਡੇ ਬਾਜਵੇ ਸਕੂਲ 'ਚ।
ਮਨੀਟਰ ਵੀ ਰਹੇ ਜਾਂਦੇ ਤੋਂ?
ਮੈਂ ਮਨੀਟਰ ਹੀ ਰਿਹਾ।
ਕਿੰਨੇ ਸਕੂਲੇ?
ਬਾਂਹ ਜੀ।
ਪਾਪਾ ਜੀ, ਜਦੋਂ ਜਾਇਦਾਦ ਸਾਰੀ ਛੱਡ ਕੇ ਆਉਣੀ ਪਈ, ਜਦੋਂ ਵੰਡ ਹੋਈ ਆ?
ਨਹੀਂ, ਮੇਰੇ ਦਿਲ ਦਿਮਾਗ 'ਤੇ ਕੋਈ ਗੱਲ ਨਹੀਂ ਆਈ। ਮਾਇਆ ਦਾ ਪੁਜਾਰੀ ਨਹੀਂ ਸਾਂ ਮੈਂ।
ਅੱਛਾ ਜੀ।
ਮੈਂ ਮਾਇਆ ਦਾ ਪੁਜਾਰੀ ਨਹੀਂ ਸਾਂ, ਮੇਰੇ ਦਿਲ 'ਤੇ ਕੋਈ ਗੱਲ ਨਹੀਂ ਆਈ। ਹੁਣ ਵੀ ਇਸੇ ਕਰਕੇ ਮੈਂ ਬਚਿਆ ਦਾ।
ਕਿੰਨੀ ਉਮਰ ਹੁਣ ਤੱਕ ਹੋ ਚੱਲੀ?
ਉਹ ਹੁਣ 96 ਜਾਣ ਡਿਆ ਦਾ। ਹੁਣ ਤੱਕ ਨਹੀਂ ਇਹ ਤਾਂ ਗੱਲ ਆਈ ਵੀ ਮੈਨੂੰ ਮਾਇਆ ਚਾਹੀਦੀ ਆ, ਮੈਂ ਉਹ ਕਰਨਾ, ਇਹ ਕਰਨਾ, ਕੋਈ ਵਾਸਤਾ ਨਹੀਂ।
ਸਾਰਾ ਕੁਝ ਛੱਡ ਕੇ ਆਏ।
ਉਹ ਛੱਡ ਆਇਆ ਤੇ ਇੱਥੇ ਵੀ ਇਹੋ ਹੀ ਆ, ਇਹਨਾਂ ਨੂੰ ਮੈਂ ਰੋਟੀ ਖਾ ਛੱਡਣਾ ਤੇ ਚਾਰੀ ਪੀ ਛੱਡਣਾ ਤੇ ਰੱਬ ਦਾ ਨਾਂ ਲੈਂਦੇ ਰਹੀਦਾ। ਝੂਠ ਬੋਲਣਾ ਨਹੀਂ। ਜੇ ਕੋਈ ਆਖੇ ਵੀ ਤੂੰ ਝੂਠ ਬੋਲ, ਪੈਸੇ ਲੈ ਲੈ, ਤੇ ਮੈਂ ਤੀਜੀ ਮਾਂ ਦੀ ਵੀ ਉਹਦੀ ਕਰਦਾ, ਪਰ ਝੂਠ ਬੋਲਣਾ।
ਪਰਿਵਾਰ 'ਚ ਕਿੰਨੇ ਜੀ ਸੀ ਉੱਧਰ?
ਯਾਰ, ਸਾਡੇ ਪੰਜ ਜੀ ਸਨ। ਅਸੀਂ ਜਦੋਂ ਆਏ ਹਨ, ਪੰਜ ਜੀ ਸਨ, ਮਾਂ ਤੇ ਪਿਓ ਤੇ ਤਿੰਨ ਅਸੀਂ ਹਾਂ, ਦੋ ਭਰਾ ਤੇ ਇੱਕ ਭੈਣ।
ਫਿਰ ਇੱਥੇ ਆਣ ਕੇ ਕਿਸ
ਤੇ ਇੱਕ ਹੋਰ ਹੀ ਐਸੀ ਕੰਮ। ਇਸ ਵਾਸਤੇ ਤੇ ਉਹਦੇ ਨਾਲ ਗੱਲ ਕੀਤੀ। ਸਾਡੇ ਘਰ ਦੇ ਵਿੱਚ ਬਾਪ ਸਾਹਿਬ ਮੇਰਾ ਜਿਹੜਾ ਨਾ, ਉਹ 55 ਸਾਲ ਮੈਂਬਰ ਹੀ ਰਿਹਾ। ਪਰ ਉਹ ਜਦੋਂ ਅਸੀਂ ਆਏ ਸਨ, ਉਹ ਵੀ ਉਹ ਹੁਣ ਮੈਂ ਤੈਨੂੰ ਲੱਗਾ ਦੱਸਣ, ਜਦੋਂ ਅਸੀਂ ਉੱਥੋਂ ਆਏ ਸਨ, ਫਿਰ 15 18 ਟਰੱਕ ਗਏ ਸਨ ਡੇਰਿਓਂ ਨਾਰੋਵਾਲ।
ਹਾਂਜੀ।
ਨਾਰੋਵਾਲ ਦੂਰ ਨਹੀਂ।
ਪਿੰਡ ਤੁਹਾਡਾ ਕਿਹੜਾ ਸੀ?
ਉਹ ਪਿੰਡ ਸਾਡਾ ਤੇ ਮੈਂ ਅੱਗੇ ਦੱਸ ਚੁੱਕਾ ਇੱਕ ਵਾਰੀ।
ਅੱਛਾ।
ਉਹ ਆਖਣਗੇ ਭਈ ਉਹਨਾਂ ਨੇ ਪੁੱਛਿਆ ਵੀ ਤੁਹਾਨੂੰ ਕਿਹਨੇ ਤੰਗ ਕੀਤਾ, ਸਾਨੂੰ ਬੰਦਾ ਦੱਸੋ ਜਿਹੜੇ ਬੰਦੇ ਤੁਹਾਨੂੰ ਆਖਿਆ। ਮਿਲਟਰੀ ਵਾਲਿਆਂ ਨੇ ਦੱਸਿਆ ਇਹ ਉਹਨੂੰ ਉਡਾ ਦਿਆਂਗੇ।
ਅੱਛਾ ਜੀ।
ਤੇ ਤੁਸੀਂ ਕਿਉਂ ਚੱਲੇ ਹੋ? ਉਹ ਫਿਰ ਚਾਚੇ ਨੇ ਦੱਸਿਆ। ਆਖਣ ਲੱਗਾ ਵੀ ਰਿਸ਼ਤੇਦਾਰ ਤੇ ਸਾਰੇ ਗਏ ਤੁਰ, ਤੇ ਹੁਣ ਅਸੀਂ ਇੱਥੇ ਥੋੜ੍ਹੇ ਜਿਹੇ ਜੀਅ ਰਹਿ ਗਏ ਹਾਂ ਤੇ ਰਿਸ਼ਤੇਦਾਰੀ ਵੀ ਕਰਨੀ ਆ।
ਬਾਪੂ ਜੀ, ਜਿਸ ਤਰ੍ਹਾਂ ਸਾਰਾ ਕੁਝ ਛੱਡ ਆਏ ਸੀ, ਇੱਥੇ ਆਣ ਕੇ ਦੁਬਾਰਾ ਫੇਰ ਬਣਾਉਣਾ ਪਿਆ ਵਾ।
ਇਹ ਸਭ ਕੁਝ ਇਹ ਜਿੱਥੇ ਬੈਠਾ ਸੀ, ਸਭ ਕੁਝ ਮੁੱਲ ਹੀ ਲਿਆ, ਬਣਾਇਆ ਤੇ ਬੜੀ ਤਗੜੀ।
ਬੜੀ ਮਿਹਨਤ ਕਰਨੀ ਪਈ ਹੋਣੀ ਇੱਧਰ ਆਣ ਕੇ। ਕੀ ਕੰਮ ਕੀਤਾ ਫਿਰ ਇੱਧਰ ਆਣ ਕੇ?
ਮੈਂ ਤੇ ਕੰਮ ਕੱਪੜੇ ਦਾ ਕਰਦਾ ਤੇ ਮੇਰੇ ਤੋਂ ਛੋਟੇ ਜਿਹੜੇ ਉਹ ਲੋਹੇ ਦਾ ਕਾਰੀਗਰ ਸੀ। ਇਹ ਜਿਹੜੀ ਪਨਿਆੜ ਮੇਲੀ ਉਹਨੇ ਇਕੱਲੇ ਨੇ ਹੀ ਬਣਾਈ ਸੀ, ਇਹ ਤੇ ਜਾ ਕੇ ਵੇਖਿਆ ਸੀ।
ਪਾਕਿਸਤਾਨ ਜਿਹੜੀਆਂ ਦੋ ਚੀਜ਼ਾਂ, ਇਹ ਦੋ ਚੀਜ਼ਾਂ ਉੱਥੋਂ ਆਈਆਂ ਦੀਆਂ, ਰੇਡੀਓ ਜਾਂ?
ਨਾ ਨਾ, ਇੱਧਰ ਆਣ ਕੇ ਤੇ 1960 'ਚ ਇਹ ਮੇਰੇ ਤੋਂ ਛੋਟੇ ਨੇ ਲਿਆ ਸੀ।
ਹਾਂਜੀ। ਰੇਡੀਓ?
ਆਹੋ, ਇਹਦੇ ਵਿੱਚ ਖਬਰਾਂ ਉਦੋਂ ਲਾਹੌਰੋਂ ਵੀ ਆਉਂਦੀਆਂ ਸਨ, ਇੱਧਰੋਂ ਵੀ ਆਉਂਦੀਆਂ ਸਨ।
ਅੱਛਾ ਜੀ।
ਉਹ ਸੁਣਦਿਆਂ ਰਹਿਣਾ। ਮੈਂ ਖਬਰ ਹੀ ਸੁਣਨਾ, ਮੈਂ ਹੋਰ ਚੀਜ਼ਾਂ ਨਹੀਂ ਸੁਣਦਾ।
ਦਿਲ ਨਹੀਂ ਕਰਦਾ ਜਿਹੜੇ ਉੱਧਰ ਯਾਰ ਦੋਸਤ ਸੀ ਉਹਨਾਂ ਨੂੰ ਮਿਲਣ ਨੂੰ?
ਯਾਰ ਦੋਸਤਾਂ ਨੂੰ ਤੇ ਮਿਲਣ ਨੂੰ ਦਿਲ ਕਰਦਾ, ਪਿੰਡ ਜਾ ਕੇ ਤੇ ਸਭ ਕੁਝ ਵੇਖਣ ਨੂੰ ਜੀਅ ਕਰਦਾ, ਪਰ ਫਾਇਦਾ ਕੋਈ ਨਹੀਂ।
ਬਾਪੂ ਜੀ, ਉੱਧਰ ਘਰ ਕਿੱਦਾਂ ਦਾ ਸੀ ਆਪਣਾ ਉਸ ਤਰ੍ਹਾਂ ਦਾ ਸੀ ਕਿ ਉਹ?
ਮੈਂ ਸਾਰੇ ਪਿੰਡ ਨਾਲੋਂ ਵਧੀਆ ਸੀ।
ਸਾਡਾ ਮਕਾਨ ਘਰ ਜਿਹੜਾ ਸੀ ਪਿੰਡ ਨਾਲੋਂ ਵਧੀਆ ਸੀ। ਅਜੇ ਉਹਨਾਂ ਦੇ ਬੰਦੇ, ਇਹਨਾਂ ਦੇ ਅਫਸਰ ਵੀ ਹੈ ਨਹੀਂ। ਗੱਲ ਆ, ਸੱਚ ਨਾ ਛੱਡੋ, ਫੇਰ ਜਿਹੜੀਆਂ ਲੋਭ ਹੈ ਨਾ, ਉਹਦੇ ਵਿੱਚ ਨਾ ਵੜੋ।
ਫਿਰ ਬਾਪੂ ਜੀ, ਜਦੋਂ ਆਹ 15 ਅਗਸਤ ਆਉਂਦੀ ਹੈ ਤੇ ਯਾਦਾਂ ਤਾਂ ਆਉਂਦੀਆਂ ਹੋਣਗੀਆਂ?
ਮੈਂ ਉਹ ਮੁੰਡੇ ਨੂੰ, ਇਹ ਮੁੰਡੇ ਆ, ਆਪਣੇ ਮੁੰਡੇ ਨਹੀਂ ਜੇ, ਉਹ ਪਰਾਂ ਬੈਠਾ ਦਾ, ਉਹ ਪਰਾਂ।
ਹਾਂਜੀ ਹਾਂਜੀ।
ਮੈਂ ਉਹਨੂੰ ਸਵੇਰੇ ਦੱਸਦਾ ਪਿਆ, ਮੈਂ ਦੱਸਦਾ ਇਹਨਾਂ ਦਿਨਾਂ ਦੇ ਵਿੱਚ ਬਹੁਤ ਮਾੜਾ ਹਾਲ ਹੈ। ਸਵੇਰੇ ਅੱਜ ਹੀ ਦੱਸਦਾ ਪਿਆ ਜਦ ਤਿਆਰੀ ਪਾਉਂਦਾ ਪਿਆ। ਮੈਂ ਇਹਨਾਂ ਦਿਨਾਂ ਦੇ ਵਿੱਚ ਇੰਨਾ ਹਾਲ ਮਾੜਾ ਸੀ ਜਿਹਦੀ ਗੱਲ ਨਹੀਂ ਕਰਨ ਵਾਲੀ। ਤੇ ਤੁਸਾਂ ਵੇਖਿਆ ਨਹੀਂ, ਮੈਂ ਤੁਹਾਨੂੰ ਦੱਸਣਾ ਪਿਆ ਵੀ ਇਹਨਾਂ ਦਿਨਾਂ 'ਚ ਉਹ ਸੀ ਵੀ ਜਿਹੜਾ ਸਾਹਮਣੇ ਆਉਂਦਾ ਸੀ ਨਾ, ਇੱਕ ਦੂਜੇ ਨੂੰ ਮਾਰ ਦਿੰਦੇ ਸਨ।
ਯਾਦਾਂ ਆਉਂਦੀਆਂ ਜਦੋਂ 15 ਅਗਸਤ ਆਉਂਦੀ ਹੈ?
ਆਹੋ।
ਡਰ ਵੀ ਆਉਂਦਾ ਵਾ ਜੀ ਇੱਥੇ?
ਨਹੀਂ ਨਹੀਂ, ਸਾਨੂੰ ਡਰ ਨਹੀਂ, ਅਸੀਂ ਰਹੇ ਘਰ ਸਾਂ, ਘਰੋਂ ਬਾਹਰ ਨਹੀਂ ਸਾਂ ਗਏ। ਹਾਲ ਲੋਕਾਂ ਦਾ ਵਹਿੰਦੇ ਸਾਂ, ਹਾਲ ਵਹਿੰਦੇ ਸਾਂ। ਉੱਧਰ ਹੁਣ ਤੇ ਜਾਂਦੇ ਬੜੇ ਟੌਰ ਨਾਲ, ਕਈ ਜਾਂਦੇ ਸਿੱਖਾਂ ਕੋਲੋਂ ਲੋਕ ਡਰਦੇ ਨੇ, ਕੋਈ ਨਹੀਂ ਡਰਦਾ, ਕੋਈ ਵੀ ਨਹੀਂ ਉਹ ਡਰਦਾ। ਰੋਟੀ ਸਾਰੇ ਖਾਂਦੇ ਨੇ, ਮਾੜਾ ਕੋਈ ਨਹੀਂ। ਜਿਹੜਾ ਬੰਦਾ ਜਿਹੜਾ ਯਾਰ ਮਾਰ ਖਾਏਗਾ ਲੋਕ, ਉਹ ਸਿਰਫ ਇਹ ਹੈ, ਉਹ ਟਾਈਮ ਐਸਾ ਸੀ, ਵੰਡ ਸੀ। ਉਸ ਵੰਡ ਦੇ ਵਿੱਚ ਬਹੁਤ ਕੁਝ ਹੋਇਆ, ਰੌਲਾ ਪੈ ਗਿਆ ਭਈ ਆਪਸ 'ਚ ਨਹੀਂ ਲੜਨਾ, ਇਹ ਠੀਕ ਹੈ। ਪਰ ਜਦੋਂ ਦੌੜ ਪਈ ਸੀ, ਉਦੋਂ ਮਾਂ ਨੇ ਪੁੱਤਰ ਨਹੀਂ ਸੀ ਸੰਭਾਲਿਆ। ਸਾਹਮਣੇ ਮੇਰੇ, ਮੈਂ ਵੀ ਖਲੋਤਾ ਦਾ, ਲੰਬੜ ਖਲੋਤਾ ਦਾ, ਜੈਲਦਾਰ ਘੋੜੇ ਤੇ ਸੀ। ਉਹਨੂੰ ਆਂਦਾ, ਮੈਂ ਜੈਲਦਾਰ ਸਾਹਿਬ ਹੈ ਜਿਹੜੇ ਨੇ ਇਹ ਗਰੀਬ ਲੋਕ, ਇਹਨਾਂ ਦਾ ਕੀ ਬਣੇਗਾ? ਆਂਦਾ, ਨਹੀਂ, ਇਹਨਾਂ ਨੂੰ ਕੁਛ ਨਹੀਂ ਆਖਣਾ, ਇਹ ਠੀਕ ਨੇ, ਇਹ ਠੀਕ ਨੇ, ਇਹਨਾਂ ਨੂੰ ਕੁਛ ਨਹੀਂ ਆਖਣਾ, ਸਿਰਫ ਵਾਲਾਂ ਵਾਲੇ ਨੂੰ ਨਹੀਂ ਛੱਡਣਾ ਤੇ ਨਹੀਂ ਤੇ ਮਾਰਨਾ। ਸਾਹਮਣੇ ਗੱਲ ਵੇਖੀ, ਮੇਰੇ ਸਾਹਮਣੇ ਬੰਦੇ ਪਏ ਨੇ ਤੇ ਇਹ ਝਾਰੀ ਐ ਤੋਂ ਵੱਡੀ ਸੀ ਜਿਹੜੀ ਪੀਂਦੇ ਹਨ ਪਏ ਤਿੰਨ ਚਾਰ ਬੰਦੇ ਸਾਹਮਣੇ ਛੱਡ ਕੇ ਬਾਹਰੋਂ ਦੌੜ ਗਏ ਸਨ, ਸਿਰ ਤੇ ਬਾਹਾਂ ਦੇ ਕੇ ਰੋਂਦੇ ਦੌੜੇ ਸਨ।